ਸੋ ਰੱਖੜੀ ਦਾ ਤਿਉਹਾਰ ਹੈ, ਇਸ ਦੇ ਚਲਦੇ ਅਸੀਂ ਦੇਖ ਰਹੇ ਹਾਂ, ਤੁਹਾਨੂੰ ਰੌਣਕਾਂ ਦਿਖਾ ਰਹੇ ਹਾਂ ਬਾਜ਼ਾਰ ਦੇ ਵਿੱਚ। ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ? ਭਰਾ ਤੇ ਭੈਣ ਦਾ ਤੁਹਾਡਾ ਕਿੰਨਾ ਕੁ ਪਿਆਰ ਹੈ?
ਬਹੁਤ ਪਿਆਰ ਹੈ ਇੱਕ ਦੂਜੇ ਨਾਲ।
ਲੜਾਈ ਝਗੜਾ ਵੀ ਹੁੰਦਾ?
ਲੜਾਈ ਝਗੜਾ ਤਾਂ ਪਹਿਲਾਂ ਹੁੰਦਾ। ਹਾਂਜੀ, ਲੜਾਈ ਝਗੜਾ ਤਾਂ ਹਰ ਇੱਕ ਭੈਣ ਭਰਾ 'ਚ ਹੁੰਦਾ ਹੀ ਆ।
ਕਿੰਨਾ ਕੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਖੁਸ਼ੀ ਤਾਂ ਬਹੁਤ ਹੈ ਕਿ ਸਾਲ ਬਾਅਦ ਆਂਦਾ ਭੈਣ ਭਰਾਵਾਂ ਦਾ ਇਹ ਤਿਉਹਾਰ। ਹਾਂਜੀ, ਔਰ ਮਹਿਸੂਸ ਹੁੰਦਾ ਵਾ ਕਿ ਕੀ ਰਿਸ਼ਤਾ ਹੈ, ਹੈ ਨਾ।
ਚਿਹਰੇ ਤੇ ਜਿਹੜੀ ਹੈ ਰੌਣਕ ਦੇਖਣ ਨੂੰ ਮਿਲ ਰਹੀ ਹੈ, ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਕਿ ਤੁਸੀਂ ਖਰੀਦਦਾਰੀ ਕਰ ਰਹੇ ਹੋ, ਰੱਖੜੀ ਦਾ ਤਿਉਹਾਰ ਆਉਣ ਵਾਲਾ ਹੈ, ਸੋ ਕਿੰਨੀ ਕੀ ਖੁਸ਼ੀ ਮਹਿਸੂਸ ਹੋ ਰਹੀ ਹੈ?
बहुत ज़्यादा। अपने यही तो मौका होता है अपने भाइयों को लूटने का, साल में एक बार आता है, तो हम तो अच्छे से करते हैं भाई।
ਕਦੋਂ ਤੋਂ ਚੱਲ ਰਹੀ ਹੈ ਇਹ ਸ਼ਾਪਿੰਗ?
अरे, आराम से हफ्ता तो चाहिए चाहिए ना, उससे लंबा ही चल रहा है। सजावटें हो चुकी है, अभी चलती रहनी है।
ਕੀ ਕੀ ਐਕਸਪੈਕਟ ਕਰਦੇ ਹੋ ਤੁਸੀਂ ਰੱਖੜੀ ਦੇ ਤਿਉਹਾਰ ਤੇ ਕਿ ਕੀ ਕੀ ਸਾਨੂੰ ਗਿਫਟ ਦੇ ਵਿੱਚ?
वो तो लिस्ट बहुत लंबी।
हाँ, वो तो नेवर एंडिंग लिस्ट होती है, वो तो हमारी चलती रहती है, पर ये है कि चलो अपना प्यारा छोटा सा भाई है, इसलिए हम ज़्यादा उम्मीदें नहीं रखते, जो दे दे वो खुशी है।
कि राखी मनाओ तो दिल से मनाओ, शो ऑफ में मत जाओ। 90% लोग शो ऑफ बहुत करते हैं कि लेन देन में भी शो ऑफ, भाई ने नहीं दिया, पसंद नहीं आया, होना ही नहीं चाहिए, ये मैटर होना ही नहीं चाहिए।
ਆਪਣੇ ਬ੍ਰਦਰਸ ਲਈ ਕੁਝ ਕਹਿਣਾ ਚਾਹੋ?
May God bless them, always happy ਰਹਿਣ, ਖੁਸ਼ ਰਹਿਣ।
ਕੀ ਕੀ ਖਰੀਦਦਾਰੀ ਉਹਨਾਂ ਲਈ ਹੋ ਰਹੀ ਹੈ ਰੱਖੜੀ ਤੋਂ ਇਲਾਵਾ?
ਸਾਡਾ ਤੇ ਫਰਜ਼ ਰੱਖੜੀ ਦੇਣਾ, ਉਹਨਾਂ ਦਾ ਫਰਜ਼ ਹੈ ਗਿਫਟ ਦੇਣਾ ਅੱਗੋਂ।
ਤੁਹਾਡਾ ਕੋਈ ਫਰਜ਼ ਨਹੀਂ ਉਹਨਾਂ ਨੂੰ ਬ੍ਰਦਰ? ਕੀ ਐਕਸਪੈਕਟ ਕਰਦੇ ਹੋ ਉਹਨਾਂ ਤੋਂ, ਕੀ ਕੀ ਗਿਫਟਸ ਲੈਣਾ ਚਾਹੋ?
ਡਰੈਸ ਦੇ ਦੇ ਕੋਈ ਵਧੀਆ ਜੀ, ਬਹੁਤ ਹੈ।
ਹਾਂ, ਕੁਝ ਦੇ ਹੀ ਦੇਣ, ਇਹੀ ਬੜੀ ਵੱਡੀ ਗੱਲ ਹੋ ਜਾਏਗੀ।
ਤੁਸੀਂ?
ਮੇਰੇ ਤਾਂ ਛੋਟੇ ਭਰਾ ਹੈ, ਚਾਕਲੇਟ ਦੇ ਦੂੰਗੇ ਵੱਧ ਤੋਂ ਵੱਧ।
ਕਿੰਨੀ ਕੀ ਖੁਸ਼ੀ ਮਹਿਸੂਸ ਕਰ ਰਹੇ ਹੋ ਤੁਸੀਂ?
ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰਦੇ ਪਏ ਹਾਂ। ਇਹ ਤਾਂ ਇੱਕ ਵਾਰ ਤਿਉਹਾਰ ਹੁੰਦਾ ਆ ਭੈਣ ਭਰਾ ਵਾਸਤੇ, ਪਿਆਰ ਵੱਧਦਾ ਆ ਭਰਾਵਾਂ ਨਾਲ ਭੈਣਾਂ ਦਾ, ਹਨਾ। ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਪਰਮਾਤਮਾ ਇੱਦਾਂ ਹੀ ਭੈਣ ਭਰਾਵਾਂ ਦਾ ਪਿਆਰ ਬਣਾਈ ਰੱਖੇ।
ਤੁਸੀਂ ਚੇਂਜਸ ਦੇਖਦੇ ਹੋਣ ਪਹਿਲਾਂ ਦੇ ਸਮੇਂ ਦੇ ਵਿੱਚ ਤੇ ਹੁਣ ਦੇ ਸਮੇਂ ਦੇ ਵਿੱਚ ਕੁਝ ਚੇਂਜਸ ਆਏ ਹੋਣ?
ਬਹੁਤ ਜ਼ਿਆਦਾ ਆਏ ਹੋਏ ਆ।
ਜਿੱਦਾਂ ਕਿ?
ਹੁਣ ਜਿੱਦਾਂ ਕਿ ਅੱਜ ਕੱਲ੍ਹ ਭੈਣ ਭਰਾਵਾਂ 'ਚ ਕਈਆਂ 'ਚ ਪਿਆਰ ਬਹੁਤ ਘਟਿਆ ਹੋਇਆ ਆ, ਬਹੁਤ ਜ਼ਿਆਦਾ ਫਰਕ ਪਿਆ ਆ। ਕਈਆਂ 'ਚ ਹੈਗਾ ਵੀ ਆ, ਉਹ ਤਾਂ ਲੱਕੀ ਹੈਗੇ ਆ ਜਿਨ੍ਹਾਂ 'ਚ ਪਿਆਰ ਬਹੁਤ ਜ਼ਿਆਦਾ ਆ, ਬਟ ਕਈਆਂ 'ਚ ਨਹੀਂ ਹੈਗਾ।
ਕਾਰਨ ਕੀ ਆ ਉਹਦਾ?
ਕਾਰਨ ਇਹੀ ਆ ਕਿ ਹਿੱਸੇ, ਇਹੀ ਹੁੰਦਾ ਜ਼ਿਆਦਾ ਕਾਰਨ ਕਿ ਸਾਡੇ ਹਿੱਸੇ ਦਿਓ, ਸਾਡੇ ਆ ਬਸ।
ਕਿੰਨੇ ਬ੍ਰਦਰਸ ਨੇ ਤੁਹਾਡੇ?
ਮੇਰੇ ਦੋ ਬ੍ਰਦਰਸ ਹੈ। ਹਾਂਜੀ।
ਤੁਹਾਡੇ ਤੋਂ ਵੱਡੇ ਨੇ, ਛੋਟੇ?
ਇੱਕ ਵੱਡਾ ਹੈ, ਉਹ ਲੋਕਲ ਹੈ, ਤੇ ਇੱਕ ਛੋਟਾ ਆਸਟ੍ਰੇਲੀਆ ਹੈ।
ਓਕੇ, ਸੋ ਤੁਸੀਂ ਉੱਥੇ ਦੂਰ ਬੈਠੇ ਭਰਾ ਨੂੰ ਪਿਆਰ ਭੇਜਣ ਦੇ ਲਈ ਕਿਸ ਤਰ੍ਹਾਂ?
ਮੈਂ ਉਹਨੂੰ ਪਿਆਰ ਪਹਿਲੇ ਭੇਜ ਚੁੱਕੀ ਹਾਂ, ਮੈਂ ਉਹਨੂੰ ਰੱਖੜੀ ਪਹਿਲੇ ਭੇਜ ਚੁੱਕੀ ਹਾਂ, ਉਹਨੂੰ ਮਿਲ ਚੁੱਕੀ ਹੈ। ਉਹ ਫਿਰ ਕਦੇ ਉਹਦੇ ਅੱਖ 'ਚ ਹੰਝੂ ਆ ਜਾਂਦੇ, ਕਦੇ ਮੇਰੇ ਅੱਖ 'ਚ ਆ ਜਾਂਦੇ ਆ, ਯਾਦ ਕਰਕੇ ਇੱਕ ਦੂਜੇ ਨੂੰ।
ਕਿੰਨਾ ਕੁ ਸਮਾਂ ਹੋ ਗਿਆ ਉਹਨਾਂ ਨਾਲ ਮਿਲੇ?
ਮਿਲਦੀ ਤਾਂ ਮੈਂ ਹਰ ਦੂਜੇ ਸਾਲ ਤੇ ਹਾਂ, ਪਰ ਰੱਖੜੀ ਬੰਨੇ 18 ਸਾਲ ਹੋ ਗਏ। ਮੈਂ ਉਹਨੂੰ 18 ਸਾਲ ਤੋਂ ਰੱਖੜੀ ਆਪਣੇ ਹੱਥੋਂ ਨਹੀਂ ਬੰਨੀ।
ਕਿਉਂ?
ਕਿਉਂਕਿ ਉਦੋਂ ਤੋਂ ਉੱਥੇ ਰਹਿ ਰਿਹਾ ਹੈ।
ਸਤਿ ਸ਼੍ਰੀ ਅਕਾਲ, RPD24 ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ। ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਬਾਜ਼ਾਰ ਦੇ ਵਿੱਚ, ਜਿੱਥੇ ਕਿ ਰੱਖੜੀ ਦਾ ਤਿਉਹਾਰ ਚੱਲ ਰਿਹਾ, ਜਿਸ ਦੇ ਚਲਦੇ ਕਾਫੀ ਖਰੀਦਦਾਰੀ ਜਿਹੜੀ ਹੈ ਉਹ ਭੈਣਾਂ ਦੇ ਵੱਲੋਂ ਆਪਣੇ ਭਰਾਵਾਂ ਦੇ ਲਈ ਕੀਤੀ ਜਾ ਰਹੀ ਹੈ। ਰੱਖੜੀ ਜਿਹੜੀ ਹੈ ਖਰੀਦੀ ਜਾ ਰਹੀ ਹੈ, ਇਸ ਦੇ ਚਲਦੇ ਹੋਰ ਵੀ ਕਾਫੀ ਸਮਾਨ ਜਿਹੜਾ ਆਪਣੇ ਭਰਾਵਾਂ ਦੇ ਲਈ ਖਰੀਦਿਆ ਜਾ ਰਿਹਾ ਹੈ। ਸੋ ਅਸੀਂ ਇਹੀ ਰੌਣਕ ਜਿਹੜਾ ਹੈ ਦੇਖਣ ਦੇ ਲਈ ਇੱਥੇ ਪਹੁੰਚੇ ਹੋਏ ਹਾਂ। ਅਸੀਂ ਗੱਲਬਾਤ ਕਰਾਂਗੇ ਇੱਥੇ ਦੇ ਦੁਕਾਨਦਾਰਾਂ ਦੇ ਨਾਲ, ਕਿੰਨੀ ਕੁ ਰੌਣਕ ਜਿਹੜੀ ਹੈ ਇੱਥੇ ਦੇਖਣ ਨੂੰ ਮਿਲ ਰਹੀ ਹੈ, ਕਿੰਨੇ ਕੁ ਲੋਕੀ ਜਿਹੜੇ ਆ ਇੱਥੇ ਆ ਕੇ ਖਰੀਦਦਾਰੀ ਕਰ ਰਹੇ ਨੇ। ਸੋ ਆਓ ਗੱਲਬਾਤ ਕਰਦੇ ਹਾਂ ਦੁਕਾਨਦਾਰ ਦੇ ਨਾਲ, ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਰੱਖੜੀ ਦਾ ਤਿਉਹਾਰ ਜਿਹੜਾ ਚੱਲ ਰਿਹਾ, ਇਸ ਦੇ ਚਲਦੇ ਕਾਫੀ ਖਰੀਦਦਾਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੁਹਾਨੂੰ ਕੀ ਲੱਗਦਾ ਇੱਥੇ ਕਿੰਨੀ ਕੁ ਰੌਣਕ ਦੇਖਣ ਨੂੰ ਮਿਲ ਰਹੀ ਹੈ?
ਹੌਲੀ ਹੌਲੀ ਰੌਣਕ ਖਤਮ ਹੋ ਰਹੀ ਹੈ, ਜ਼ੀਰੋ ਤੇ ਆ ਰਹੀ ਆ। ਪਿਛਲਾ ਸੀਜ਼ਨ ਇਸ ਤੋਂ ਡਾਊਨ ਸੀਗਾ, ਇਹ ਵਾਲਾ ਜਿਹੜਾ ਸੀਜ਼ਨ ਆ ਉਸ ਤੋਂ ਡਬਲ ਡਾਊਨ ਆ। ਕੱਲ੍ਹ ਪਰਸੋਂ ਤਿਉਹਾਰ ਆ, ਬਾਜ਼ਾਰ ਖਾਲੀ ਪਿਆ, ਟੋਟਲ ਜ਼ੀਰੋ ਆ। ਤੁਹਾਨੂੰ ਕਰਾਊਡ ਦਿਖਦਾ ਨਹੀਂ ਪਿਆ, ਨਹੀਂ ਤਾਂ ਇਹ ਬਾਜ਼ਾਰ ਉਹ ਆ ਵੀ ਮਾਂ ਪੁੱਤ ਨਹੀਂ ਸਾਂਭਦੀ ਇੱਥੇ, ਇੰਨਾ ਰਸ਼ ਹੋ ਜਾਂਦਾ। ਤੇ ਅੱਜ ਦੀ ਡੇਟ 'ਚ ਵੇਖ ਲਓ, ਫ੍ਰੀ ਬੈਠੇ ਹੋਏ, ਕੋਈ ਗਾਹਕ ਨਹੀਂ, ਕੋਈ ਮਤਲਬ ਨਹੀਂ ਕਿਸੇ ਚੀਜ਼ ਨਾਲ।
ਸਰ, ਕਾਰਨ ਕੀ ਹੈ ਕਿ ਇੱਥੇ ਕਿਉਂ ਇੰਨੀ ਰੌਣਕ ਦੇਖਣ ਨੂੰ ਨਹੀਂ ਮਿਲ ਰਹੀ ਹੈ?
ਕਾਰਨ ਇਹੀ ਆ, ਜ਼ਿਆਦਾ ਔਨਲਾਈਨ ਨੇ ਜ਼ਿਆਦਾ ਲੋਕਾਂ ਨੂੰ ਖਿੱਚ ਪਾਈ ਆ। ਘਰ ਬੈਠੇ ਚੀਜ਼ ਮਿਲ ਜਾਂਦੀ ਆ, ਔਨਲਾਈਨ ਹੋ ਗਿਆ, ਬੜੇ ਬੜੇ ਮੋਲ ਜਿਹੜੇ ਡੀ ਮਾਰਟ ਹੋ ਗਿਆ, ਵੀ ਮਾਰਟ ਹੋ ਗਿਆ, ਹੋਰ ਸੈਫਰਨ ਮੋਲ, ਕੁਝ ਮੋਲ ਖੁੱਲ੍ਹ ਗਏ ਆ। ਲੋਕੀ ਉੱਥੋਂ ਜਾਂਦੇ ਇੱਕ ਚੀਜ਼ ਲੈਣ, 10 ਉੱਥੋਂ ਲੈ ਆਉਂਦੇ ਆ, ਮੁੜ ਕੇ ਬਾਜ਼ਾਰ ਅਗਲੇ ਦਾ 5-10 ਹਜ਼ਾਰ ਉੱਥੇ ਖੁੱਲ੍ਹ ਜਾਂਦਾ। ਅਗਲਾ ਕਹਿੰਦਾ ਬਾਜ਼ਾਰ ਜਾ ਕੇ ਕੀ ਕਰਨਾ, ਅੱਗੇ ਇੰਨਾ ਖਰਚਾ ਹੋ ਗਿਆ, ਉਹਦੇ ਕਾਰਨ ਫਿਰ ਬਾਜ਼ਾਰ ਖਾਲੀ ਪਿਆ ਹੋਇਆ। ਤਾਂ ਕਰਕੇ ਸਭ ਤੋਂ ਵੱਡੀ ਜਿਹੜੀ ਮਾਰ ਪੈ ਰਹੀ ਹੈ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ, ਇਹ ਸ਼ਹਿਰ ਜਲੰਧਰ ਦਾ ਦਿਲ ਆ, ਜੋਤੀ ਚੌਕ ਟਿੱਕੀ ਵਾਲਾ ਚੌਂਕ ਆ, ਸ਼ਹਿਰ ਜਲੰਧਰ ਦਾ ਦਿਲ ਆ, ਉਹੀ ਸੁੰਨਾ ਪਿਆ। ਤੇ ਆਲੇ ਦੁਆਲੇ ਕੀ ਹਾਲ ਹੋਊਗਾ, ਆਲੇ ਦੁਆਲੇ ਕੀ ਹਾਲ ਹੋਊਗਾ? ਜੋ ਇੱਥੇ ਇੰਨੀ ਪਲੇਸ ਉਹ ਆ ਵੀ ਇੱਥੇ ਪੁਲਿਸ ਵੀ ਆਉਂਦੀ ਸੀਗੀ ਵੀ ਅਸੀਂ ਟ੍ਰੈਫਿਕ ਨੂੰ ਕੰਟਰੋਲ ਕਰੀਏ, ਪੁਲਿਸ ਵੀ ਖੁਦ ਫਸ ਜਾਂਦੀ ਵੀ ਸਾਨੂੰ ਕੱਢੋ ਇੱਥੋਂ ਇੰਨੇ ਰਸ਼ ਵਿੱਚੋਂ। ਤੇ ਜਦ ਕਿ ਹੁਣ ਇਹ ਹਾਲ ਹੈ ਵੀ ਇੱਥੋਂ ਗੋਲੀ ਮਾਰੋ, ਜੋਤੀ ਚੌਂਕ ਲੱਗਣੀ ਨਹੀਂ ਕਿਸੇ ਦੇ, ਬੰਦੇ ਨਹੀਂ ਕੋਈ ਨਹੀਂ।
ਸਰ, ਇਹ ਵੀ ਕਾਰਨ ਹੋ ਸਕਦਾ ਕਿ ਪਹਿਲਾਂ ਦੇ ਸਮੇਂ ਦੇ ਵਿੱਚ ਜਿੰਨੀ ਖੁਸ਼ੀ ਹੁੰਦੀ ਸੀਗੀ ਭੈਣਾਂ ਨੂੰ ਆਪਣੇ ਭਰਾਵਾਂ ਦੇ ਲਈ, ਹੈ ਨਾ, ਖਰੀਦਦਾਰੀ ਕਰਨ ਦੀ, ਰੱਖੜੀ ਖਰੀਦਣ ਦੀ, ਕੀ ਅੱਜ ਉਹ ਖੁਸ਼ੀ ਖਤਮ ਹੋ ਰਹੀ ਹੈ, ਕਿ ਅੱਜ ਉਹ ਉਨੀ ਖੁਸ਼ੀ ਨਹੀਂ?
ਖੁਸ਼ੀ ਨਹੀਂ ਖਤਮ ਹੋ ਰਹੀ ਹੈ, ਲੋਕਾਂ 'ਚ ਕਰੇਜ਼ ਖਤਮ ਹੋ ਗਿਆ ਤਿਉਹਾਰਾਂ ਦਾ।
ਲੋਕਾਂ ਦੇ ਵਿੱਚ ਕਰੇਜ਼ ਇੰਨਾ ਕੁ ਖਤਮ ਹੋ ਗਿਆ, ਹਰ ਤਿਉਹਾਰ ਦਾ ਕਰੇਜ਼ ਖਤਮ ਹੋ ਗਿਆ। ਉਹਦਾ ਕਾਰਨ ਇਹ ਥੋੜ੍ਹਾ ਜਿਹਾ ਲੋਕਾਂ ਦੀ ਜੇਬ 'ਤੇ ਵੀ ਹੈਗਾ। ਕੁਝ ਲੋਕ ਮਾਡਰਨ ਹੋ ਗਏ ਆ ਵੀ ਹਾਂ ਯਾਰ ਤਿਉਹਾਰ ਆ, ਬਸ ਠੀਕ ਹੈ, 10 ਮਿੰਟ ਲਈ ਜਾਣਾ, ਕਹਾਣੀ ਖਤਮ। ਕੋਈ ਦੀਵਾਲੀ, ਕੋਈ ਹੋਲੀ ਨਹੀਂ, ਕੋਈ ਪਹਿਲਾਂ ਕੋਈ ਵੀ ਫੈਸਟੀਵਲ ਆਉਂਦਾ ਸੀ, ਮਹੀਨਾ ਮਹੀਨਾ ਪਹਿਲੇ ਲੋਕਾਂ ਨੂੰ ਚਾਅ ਹੁੰਦਾ ਸੀ ਵੀ ਆਹ ਕਰਨਾ, ਉਹ ਕਰਨਾ, ਪਰ ਅੱਜ ਦੀ ਡੇਟ ਦੇ ਵਿੱਚ ਕਿਸੇ ਨੂੰ ਹੈ ਹੀ ਨਹੀਂ। ਸਾਨੂੰ ਤਾਂ ਕਈ ਵਾਰ ਇਹ ਪਤਾ ਲੱਗਦਾ ਹੁੰਦਾ, ਹੁਣ ਕੱਲ੍ਹ ਆਪਾਂ ਹੁਣ ਇਹੀ ਗੱਲ ਕਰਦੇ ਸੀ ਵੀ ਥੋੜ੍ਹੇ ਦਿਨਾਂ ਬਾਅਦ ਆਈਓ ਬਾਈਟ ਮਿਲ ਜਾਊਗੀ, ਤੇ ਆ ਭਾਈ ਕਹਿੰਦੇ ਵੀ ਪਰਸੋਂ ਦਾ ਤਿਉਹਾਰ ਆ। ਵੀ ਕਹਿਣ ਦਾ ਮਤਲਬ ਇੰਨਾ ਕੁ ਬਾਜ਼ਾਰ ਦੇ ਹਾਲਾਤ, ਲੋਕਾਂ 'ਚ ਕਰੇਜ਼ ਹੀ ਖਤਮ ਹੋਇਆ ਪਿਆ, ਤਿਉਹਾਰਾਂ ਨੂੰ ਬਹੁਤ ਜ਼ਿਆਦਾ ਸੱਟ ਪੈ ਰਹੀ ਹੈ।
ਕਿ ਜਿਵੇਂ ਘਰ ਦੇ ਵਿੱਚ ਬੈਠ ਕੇ ਸਾਨੂੰ ਇੰਨੀਆਂ ਸਹੂਲਤਾਂ ਮਿਲ ਰਹੀਆਂ ਨੇ, ਤਾਂ ਵੀ ਲੋਕੀ ਜਿਹੜਾ ਹੈ ਬਾਹਰ ਘੁੰਮਣਾ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਉਹਨਾਂ ਦੇ ਵੱਲੋਂ?
ਬੰਦ ਨਹੀਂ ਕਰ ਦਿੱਤਾ, ਲੋਕ ਮੋਲਾਂ 'ਚ ਜਾਂਦੇ ਆ ਜਾਂ ਮਾਰਕੀਟ 'ਚ ਜਾਂਦੇ ਆ। ਜਿਹੜਾ ਸਮਾਨ ਸਾਰਾ ਫੈਮਲੀਆਂ ਖਰੀਦੀਆਂ ਸੀਗੀਆਂ, ਅੱਜ ਹਰ ਬੰਦਾ ਆਪਣਾ ਆਪਣੇ ਪਰਸਨਲ ਸਮਾਨ ਫੋਨ 'ਤੇ ਮੰਗਾ ਲੈਂਦਾ। ਪਹਿਲਾਂ ਸਾਰਾ ਫੈਮਿਲੀ ਡਿਸਕਸ ਕਰਦੀ ਸੀ, ਹਾਂ ਵੀ ਬਾਜ਼ਾਰ ਚੱਲਣਾ, ਆਹ ਲਿਸਟ ਬਣਾਉਣੀ ਆ। ਉਹ ਅੱਜ ਕੱਲ੍ਹ ਫੋਨ 'ਤੇ ਮੈਨੂੰ ਆਹ ਚੀਜ਼ ਚਾਹੀਦੀ ਹੈ, ਮੇਰੀ ਆ ਗਈ, ਆਪਦਾ ਵੇਖ ਲਓ। ਹਰ ਬੰਦੇ ਕੋਲ ਮੋਬਾਈਲ ਆ, ਮਾਵਾਂ ਤੱਕ ਕੋਲ ਮੋਬਾਈਲ ਹੈਗਾ, ਸਾਡੀਆਂ ਕੋਲ ਤਾਂ ਨਹੀਂ ਹੈਗਾ, ਪੁਰਾਣੀਆਂ ਸਾਡੀਆਂ ਤਾਂ। ਤੇ ਇਹ ਗੱਲ ਆ।
ਇਸੇ ਤਰ੍ਹਾਂ ਇੱਕ ਹੋਰ ਦੁਕਾਨਦਾਰ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਜ਼ਾਰਾਂ ਦੇ ਵਿੱਚ ਇੰਨੀ ਰੌਣਕ ਦੇਖਣ ਨੂੰ ਨਹੀਂ ਮਿਲ ਰਹੀ ਹੈ, ਕੀ ਹੈ ਇਸ ਦਾ ਮੁੱਖ ਕਾਰਨ? ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ, ਕੀ ਹੈ ਕਾਰਨ?
ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਾਰ ਹੈ, ਵੱਡੇ ਘਰਾਣਿਆਂ ਨੂੰ, ਜਿਹੜਾ ਕਿ ਵੱਡੇ ਬਿਜ਼ਨਸਮੈਨਾਂ ਨੂੰ ਸ਼ਹਿਰਾਂ ਵਿੱਚ ਲਿਆਉਣਾ, ਵਿਚਰਨਾ ਉਹਨਾਂ ਨੇ, ਕਿ ਉਹਨਾਂ ਨੇ ਵੱਡੇ ਉੱਪਰਲੇ ਜਿਹੜੇ ਰਸੂਖਦਾਰ ਹੈ ਉਹਨਾਂ ਦਾ ਢਿੱਡ ਭਰ ਭਰ ਕੇ ਤੇ ਆਪਣੇ ਮੋਲ ਖੜੇ ਕਰ ਲੈਣੇ ਗਰੀਬਾਂ ਦੇ ਸਿਰ ਦੇ ਉੱਤੇ। ਲੋਕਾਂ ਨੂੰ ਉਹਨਾਂ ਵੱਡਿਆਂ ਮੰਤਰੀਆਂ ਸੰਤਰੀਆਂ ਆਪਣੀਆਂ ਸਰਕਾਰਾਂ ਲਿਆ ਕੇ ਆਪਣੇ ਮੋਲ ਖੁਲਾ ਲੈਣੇ ਵੱਡੇ ਵੱਡੇ, ਸਸਤੀਆਂ ਚੀਜ਼ਾਂ ਲੋਕਾਂ ਨੂੰ ਪਾਗਲ ਬਣਾਉਣ ਲਈ ਕਿ ਇੱਕ ਚੀਜ਼ ਸਸਤੀ ਕਰਕੇ 10 ਨਾਲ ਐਡ ਕਰ ਦੇਣੀ ਆ। ਉਹਦਾ ਉਦਾਹਰਨ ਮੈਂ ਤੁਹਾਨੂੰ ਦਿੰਦਾ, ਜਦ ਕਿ ਮੈਂ ਖੁਦ ਉਸ ਤੇ ਪਾਸੇ ਜਾਂਦਾ, ਜਦ ਕਿ ਮੇਰੇ ਘਰਦਿਆਂ ਨੂੰ ਚਾਹੀਦਾ ਕਿ ਜੇ ਅਸੀਂ ਉਹਨਾਂ ਨੂੰ ਉਹ ਕਾਮਯਾਬ ਕਰਾਂਗੇ ਤੇ ਸਾਡੇ ਘਰ ਵਾਲਾ ਕਿੱਥੇ ਗਰੋਥ ਕਰੇਗਾ, ਉਹ ਕਿੱਥੇ ਸਟੈਂਡ ਕਰੇਗਾ। ਕਿੱਦਾਂ? ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ। ਆਪਾਂ ਡੀ ਮਾਰਟ ਜਾਂਦੇ ਹਾਂ, ਆਪਾਂ ਬੈਸਟ ਪ੍ਰਾਈਸ ਜਾਂਦੇ ਹਾਂ, ਸਾਨੂੰ ਲੱਗਦਾ ਜੀ ਇੱਥੇ 10 ਰੁਪਏ ਦੀ ਚੀਜ਼ ਹੈ, ਸ਼ਹਿਰ ਦੇ ਵਿੱਚ ਬਾਜ਼ਾਰਾਂ ਦੇ ਵਿੱਚ 12 ਦੀ 13 ਦੀ ਚੀਜ਼ ਹੈ। ਲੇਕਿਨ ਆਪਾਂ ਐ ਨਹੀਂ ਦੇਖਦੇ ਕਿ ਆਪਾਂ ਉੱਥੇ 100 ਦੀ ਚੀਜ਼ ਲੈਣ ਜਾਂਦੇ ਹਾਂ ਬਾਜ਼ਾਰ ਦੇ ਵਿੱਚ ਤੇ ਅਸੀਂ 110 ਦੀ ਚੀਜ਼ ਲੈਂਦੇ ਹਾਂ। ਅਸੀਂ ਡੀ ਮਾਰਟ ਜਾਂਦੇ ਹਾਂ, ਅਸੀਂ ਇਹਨੂੰ ਵੀ ਹੱਥ ਪਾ ਲਈਏ, ਅਸੀਂ ਇਹਨੂੰ ਵੀ ਹੱਥ ਪਾ ਲਈਏ, ਉਹ 100 150 ਦੀ ਚੀਜ਼ ਉਹ ਸਾਡੀ ਕਈ ਹਜ਼ਾਰਾਂ 'ਚ ਬਦਲ ਜਾਂਦੀ ਹੈ, ਠੀਕ ਹੈ। ਫਿਰ ਉਹ ਸਾਡੇ ਬਜਟ 'ਤੇ ਜ਼ਿਆਦਾ ਬੋਝ ਪੈ ਜਾਂਦਾ, ਜਦ ਕਿ ਸਾਡੀ ਘਰ ਵਾਲੀਆਂ ਨੂੰ, ਸਾਡੇ ਪੇਰੈਂਟਸ ਨੂੰ, ਸਭ ਨੂੰ ਇੰਨਾ ਦੇਖਣਾ ਚਾਹੀਦਾ। ਜੇ ਅਸੀਂ ਉਹਨਾਂ ਨੂੰ ਕਾਮਯਾਬ ਕਰਾਂਗੇ ਤਾਂ ਉਹਦਾ ਖਾਮਿਆਜ਼ਾ ਸਾਡੇ ਘਰਦਿਆਂ ਨੂੰ ਭੁਗਤਣਾ ਪਏਗਾ ਕਿ ਜਿਹੜੇ ਸਾਡੀ ਰੋਜ਼ਮੱਰਾ ਦੀ ਦੁਕਾਨਦਾਰੀ ਕਰਦੇ ਨੇ, ਕਿ ਰੋਜ਼ਮੱਰਾ ਰੋਜ਼ ਆਪਣੀ ਦੁਕਾਨ ਤੋਂ ਆਪਣੀ ਦੁਕਾਨ 'ਤੇ ਜਾਂਦੇ ਨੇ। ਕੋਈ ਗਰੀਬ ਵਰਗ, ਕੋਈ ਕਿਸੇ ਕਰਮ, ਕੋਈ ਕੋਈ ਕਰਮ ਕਰਦਾ, ਕੋਈ ਕੋਈ ਦੁਕਾਨ ਲਾਉਂਦਾ, ਕੋਈ ਫੜੀ ਲਾਉਂਦਾ, ਕੋਈ ਅੱਡਾ ਲਗਾਉਂਦਾ, ਕੋਈ ਰੇਹੜੀ ਲਗਾਉਂਦਾ, ਕੋਈ ਮਜ਼ਦੂਰੀ ਕਰਦਾ। ਉਹ ਕਿਹਦੇ 'ਤੇ ਜਾ ਕੇ ਬੋਝ ਪਏਗਾ? ਸਾਰਾ ਉਹ ਬੋਝ ਪਏਗਾ ਉਸ ਆਦਮੀ 'ਤੇ ਜਿਹੜਾ ਰੋਜ਼ਮੱਰਾ ਦੀ ਦਿਹਾੜੀਦਾਰ ਕਰਦਾ, ਠੀਕ ਹੈ।
ਔਰ ਅਸੀਂ ਉਹਨਾਂ ਨੂੰ ਕਾਮਯਾਬ ਕਰੀ ਜਾਂਦੇ ਹਾਂ। ਅਸੀਂ ਕਦੀ ਇਹ ਚੀਜ਼ ਨਹੀਂ ਦੇਖੀ। ਅਸੀਂ 10 ਚੀਜ਼ਾਂ ਉਹਨਾਂ ਕੋਲ ਲਈਆਂ, ਉਹਨਾਂ ਨੇ 11 ਦੇ ਪੈਸੇ ਲਾਤੇ। ਮੇਰੀ ਘਰ ਵਾਲੀ ਨੇ ਕਿਹਾ ਜੀ ਤੁਸੀਂ ਫਟਾਫਟ ਪੈਸੇ ਦੇ ਦਿਓ ਜੀ, ਪੈਸੇ ਦੇ ਦਿਓ ਤੁਸੀਂ। ਆਪਾਂ ਨਾ ਉਹਨੂੰ ਟੈਲੀ ਕੀਤਾ ਕਿ ਅਸੀਂ ਕੀ ਸਮਾਨ ਲਿਆ ਕੀ ਨਾ, ਉਹਨਾਂ ਉਹ ਵੀ ਨਹੀਂ ਫਟਾਫਟ ਕਰਦੇ। ਉੱਥੇ ਡੀ ਮਾਰਟ 'ਚ ਰੋਜ਼ਮਰਾ ਇੱਦਾਂ ਲਾਈਨ ਲੱਗੀ ਵੀ ਜਿਵੇਂ ਲੰਗਰ ਲੱਗਾ ਪਿਆ। ਔਰ ਸਾਡੇ ਰਸੂਖਦਾਰ ਜਿਨ੍ਹਾਂ ਨੂੰ ਅਸੀਂ ਸਰਕਾਰਾਂ ਚੁਣ ਚੁਣ ਕੇ ਲਿਆਉਂਦੇ ਹਾਂ, ਅਸੀਂ ਕਹਿੰਦੇ ਸਾਡੀ ਇਹ ਮਦਦ ਕਰਨਗੇ, ਅਸੀਂ ਇਹ ਮਦਦ ਕਰਨਗੇ। ਨਹੀਂ, ਸਾਰੀਆਂ ਸਰਕਾਰਾਂ ਇੱਕੋ ਥਾਲੀ ਦੇ ਚੱਟੇ ਬੱਟੇ ਨੇ। ਉਹਨਾਂ ਨੂੰ ਕੀ ਚਾਹੀਦਾ? ਆਪਣੇ ਪੈਸੇ, ਜਿਹੜਾ ਕਿ ਰਾਜਨੀਤੀ ਦਾ ਇੱਕ ਅਸੂਲ ਬਣ ਗਿਆ, ਪੈਸੇ ਲਗਾਓ ਤੇ ਪੈਸੇ ਕਮਾਓ, ਬਸ ਇਹ ਬਣ ਗਿਆ। ਲੋਕਾਂ ਨੂੰ ਚੰਗੇ ਚੰਗੇ ਲੁਭਾਵਣੇ ਵਾਅਦੇ ਕਰ ਦੇਣੇ ਨੇ, ਚੰਗੀਆਂ ਚੰਗੀਆਂ ਸਹੂਲਤਾਂ ਦੇ ਦੇਣੀਆਂ, ਤੁਹਾਨੂੰ ਅਸੀਂ ਆਹ ਦਿਆਂਗੇ, ਆਹ ਦਿਆਂਗੇ, ਔਰ ਉਹਦੇ ਬਾਵਜੂਦ ਉਸ ਤੋਂ ਬਾਅਦ ਕੀ ਹੁੰਦਾ, ਉਹ ਸਭ ਨੂੰ ਨਜ਼ਰ ਆ ਰਿਹਾ।
ਦੇਖੋ, ਦੁਕਾਨਦਾਰਾਂ ਨੂੰ ਕਿੰਨਾ ਕੁ ਘਾਟਾ ਮਹਿਸੂਸ ਹੋ ਰਿਹਾ, ਕਿਉਂਕਿ ਹੁਣ ਰੌਣਕ ਨਹੀਂ ਦੇਖਣ ਨੂੰ ਮਿਲ ਰਿਹਾ, ਖਰੀਦਦਾਰੀ ਵੀ ਘੱਟ ਹੋ ਰਹੀ ਹੈ, ਸੋ ਲੋਸ ਵੀ ਹੋ ਰਿਹਾ, ਕਿੰਨਾ ਕੁ ਘਾਟਾ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸ਼੍ਰੀਮਾਨ ਜੀ ਨੂੰ ਕਹਾਂਗਾ ਮਾੜਾ ਜਿਹਾ ਇਹਨਾਂ ਨੂੰ ਬਾਜ਼ਾਰ ਦਾ ਇੱਕ ਵਿਊ ਦਿਖਾਣ ਕਿ ਇਹ ਸ਼ਹਿਰ ਜਲੰਧਰ ਦਾ ਹੱਬ ਹੈ, ਫੂਡ ਹੱਬ ਹੈ। ਇਹਨੂੰ ਟਿੱਕੀ ਵਾਲਾ ਚੌਂਕ ਕਿਹਾ ਜਾਂਦਾ ਹੈ। ਕਿਸੇ ਟਾਈਮ ਇਹਨੂੰ ਚੱਪਲਾਂ ਵਾਲਾ ਬਾਜ਼ਾਰ ਕਿਹਾ ਜਾਂਦਾ ਸੀ। ਇੱਥੇ 35 ਅੱਡੇ ਲੱਗਦੇ ਸੀਗੇ। ਹੁਣ ਇਹ ਫੂਡ ਬਾਜ਼ਾਰ ਹੋ ਗਿਆ, ਇਹਨੂੰ ਟਿੱਕੀ ਵਾਲਾ ਚੌਂਕ ਕਿਹਾ ਜਾਂਦਾ। ਕਿਉਂ? ਕਿਉਂਕਿ ਆਹ ਦੇਖੋ ਹੁਣ ਆਹ ਸ਼੍ਰੀਮਾਨ ਜੀ ਦੇਖ ਰਹੇ ਨੇ, ਇਹ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਇਹ ਜ਼ਰੂਰ ਕਹਾਂਗਾ ਕਿ ਇੱਥੇ ਜੋ ਭਾਜੀ ਨੇ ਪਹਿਲਾਂ ਤੁਹਾਨੂੰ ਦੱਸਿਆ ਕਿ ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਸੀਗੀ, ਪੁਲਿਸ ਵੀ ਫਸ ਜਾਂਦੀ ਸੀਗੀ। ਪਰ ਹੁਣ ਇੱਥੇ ਇੱਦਾਂ ਹੈ ਕਿ ਆਟੋ ਆਮ ਸ਼ਰੇਆਮ ਇੱਕ ਦੇ ਮਗਰ ਦੂਜਾ, ਦੂਜੇ ਦੇ ਮਗਰ ਤੀਜਾ, ਤੀਜੇ ਦੇ ਮਗਰ ਚੌਥਾ। ਔਰ ਉਹ ਵੀ ਦੇਖੋ ਆਟੋ ਵੀ ਖਾਲੀ ਨੇ, ਰਕਸ਼ੇ ਵੀ ਖਾਲੀ ਨੇ। ਕੀ ਕਾਰਨ ਹੈ ਉਹਦਾ? ਉਹਦਾ ਇਸ ਮਤਲਬ ਕਿ ਗਹਿਰਾਈ ਤੱਕ ਜਾਣਾ ਚਾਹੀਦਾ। ਅਸੀਂ ਕੀ ਕਰਦੇ ਪਏ ਹਾਂ? ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਲਿਖਾ ਕੇ ਕੀ ਸੁਪਨੇ ਦਿਖਾ ਰਹੇ ਹਾਂ ਬਾਹਰ ਦੇ। ਅਸੀਂ ਬਾਹਰ ਦੇ ਉਹਨਾਂ ਨੂੰ ਸੁਪਨੇ ਦਿਖਾ ਰਹੇ ਹਾਂ ਕਿ ਤੁਸੀਂ ਬਾਹਰ ਨੂੰ ਜਾ ਕੇ ਹੋਰ ਅਪ ਕਰੋ, ਅਪਗ੍ਰੇਡ ਕਰੋ। ਕੀ ਆਪਣਾ ਦੇਸ਼ ਬਾਹਰ ਤੋਂ ਵੱਧ ਘੱਟ ਹੈ? ਉਹ ਵੀ ਵੱਧ ਹੈ। ਸਾਡੀਆਂ ਸਰਕਾਰਾਂ ਨੂੰ ਚਾਹੀਦਾ ਕਿ ਇੱਥੇ ਰੋਜ਼ਗਾਰ ਪੈਦਾ ਕਰਨ, ਨਾ ਕਿ ਫ੍ਰੀ ਕੋਈ ਚੀਜ਼ ਦੇਣ। ਕੋਈ ਚੀਜ਼ ਫ੍ਰੀ ਦੀ ਲੋੜ ਨਹੀਂ, ਹਰ ਇਨਸਾਨ ਕੋਲ ਹਰ ਚੀਜ਼ ਹੈਗੀ ਹੈ। ਕੋਈ ਬਿਜਲੀ, ਕੋਈ ਬੱਸ ਦਾ ਸਫ਼ਰ, ਕੋਈ ਰਾਸ਼ਨ, ਕੋਈ ਫ੍ਰੀ ਨਹੀਂ ਚਾਹੀਦਾ। ਸਿਰਫ ਰੋਜ਼ਮੱਰਾ ਦੀ ਕੀ ਚਾਹੀਦੀ ਹੈ? ਬੱਚਿਆਂ ਨੂੰ ਪੜ੍ਹਾਈ, ਸਿੱਖਿਆ ਚਾਹੀਦੀ ਹੈ। ਕੀ ਚਾਹੀਦੀ ਬੱਚਿਆਂ ਨੂੰ? ਸਿੱਖਿਆ। ਗਰੀਬ ਆਦਮੀ ਨੂੰ ਕੀ ਚਾਹੀਦਾ? ਰੋਜ਼ਗਾਰ। ਇਹ ਮਿਲਣਾ ਚਾਹੀਦਾ। ਔਰ ਨਾ ਕਿ ਸਾਨੂੰ ਇਹ ਚਾਹੀਦਾ ਕਿ ਸਾਡੇ ਬੱਚੇ ਬਾਹਰ ਜਾ ਕੇ ਇੱਥੇ ਨਾ ਆਉਣ ਤੇ ਉਹ ਬਾਹਰ ਹੀ ਜਾਣ। ਨਹੀਂ, ਅਸੀਂ ਨਹੀਂ ਕਹਿੰਦੇ। ਅਸੀਂ ਕਹਿੰਦੇ ਇੱਥੇ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ, ਇੱਥੇ ਹੀ ਆਪਣੇ ਦੇਸ਼ ਨੂੰ ਵਧਾਉਣ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨ।
ਇਸੇ ਬਾਜ਼ਾਰ ਦੇ ਵਿੱਚ ਇਹੀ ਹਾਲ ਹੈ ਜਾਂ ਫਿਰ ਸਾਰੇ ਪਾਸੇ ਇਹੀ ਹਾਲ ਹੈ ਕਿ ਨਹੀਂ, ਘੱਟ ਖਰੀਦਦਾਰੀ?
ਮੈਂ ਤੁਹਾਨੂੰ ਇੱਕ ਅਰਜ਼ ਕਰਾਂਗਾ ਮੈਡਮ, ਤੁਸੀਂ ਪਲੀਜ਼ ਨਾ ਸ਼ੇਖਾਂ ਬਾਜ਼ਾਰ ਜਾਓ, ਉਹ ਬਹੁਤ ਪੁਰਾਣਾ ਬਾਜ਼ਾਰ ਹੈ। ਰੈਣਕ ਬਾਜ਼ਾਰ, ਟਿੱਕੀ ਵਾਲਾ ਚੌਂਕ, ਜੋਤੀ ਚੌਂਕ ਜਿਹੜਾ ਜਲੰਧਰ ਦਾ ਦਿਲ, ਉੱਥੋਂ ਲੈ ਕੇ ਫੁੱਲਾਂ ਵਾਲਾ ਚੌਂਕ ਤੱਕ, ਮੈਂ ਤੁਹਾਨੂੰ ਕਹਾਂਗਾ ਤੁਸੀਂ ਇੱਕ ਸਪੀਡ ਨਾਲ ਜਾਓਗੇ ਨਾ 50 60, ਤੁਹਾਨੂੰ ਬ੍ਰੇਕ ਲਾਉਣ ਦੀ ਲੋੜ ਨਹੀਂ ਪਏਗੀ।
ਜੇ ਇੱਥੇ ਕੰਮ ਨਹੀਂ ਨਾ ਹੈਗਾ, ਪੂਰੇ ਸ਼ਹਿਰ 'ਚ ਕੰਮ ਨਹੀਂ ਹੈਗਾ।
ਹਾਂ,
ਜੇ ਜਲੰਧਰ ਸ਼ਹਿਰ ਇੱਥੇ ਕੰਮ ਨਹੀਂ ਨਾ ਹੈਗਾ ਤੇ ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ।
ਜੇ ਟਿੱਕੀ ਵਾਲੇ ਚੌਂਕ ਦੇ
ਇਹਦਾ ਮਤਲਬ ਹੈ ਪੂਰੇ ਸ਼ਹਿਰ 'ਚ ਕੰਮ ਨਹੀਂ ਹੈਗਾ। ਜੇ ਇੱਥੇ ਕਸਟਮਰ ਨਹੀਂ ਹੈ, ਕਿਤੇ ਕਸਟਮਰ ਨਹੀਂ ਹੋਊਗਾ।
ਸੋ ਇਹ ਗੱਲ ਹੈ। ਤੁਸੀਂ ਨਾ, ਮੈਂ ਤੁਹਾਨੂੰ ਇੱਕ ਵਾਰੀ ਇਹ ਵੀ ਕਹਾਂਗਾ, ਮੀਨਾ ਬਾਜ਼ਾਰ, ਹਰ ਸ਼ਹਿਰ ਦੀ ਭੀੜੀ ਗਲੀ ਮੀਨਾ ਬਾਜ਼ਾਰ ਬੜਾ ਅੱਛਾ ਹੁੰਦਾ ਕਿ ਜਿਹੜਾ ਸਾਡਾ ਰੋਜ਼ਗਾਰ ਹੈ, ਸਾਡਾ ਗ੍ਰਹਿਣੀ ਲੇਡੀਜ਼ ਤੁਹਾਡੇ ਸਿਰ ਤੇ ਹੀ ਚੱਲਦਾ, ਲੇਡੀਜ਼ ਦੇ ਸਿਰ ਤੇ। ਤੇ ਤੁਸੀਂ ਮੀਨਾ ਬਾਜ਼ਾਰ ਜਾ ਕੇ ਨੋਟਿਸ ਕਰ ਸਕਦੇ ਹੋ ਕਿੰਨਾ ਕੁ ਰਸ਼ ਹੈਗਾ ਉੱਥੇ, ਜਿਸ ਤੋਂ ਤੁਸੀਂ ਹਿਸਾਬ ਲਗਾ ਸਕਦੇ ਹੋ।
ਆਖਿਰ 'ਚ ਜੀ, ਆਖਿਰ 'ਚ ਮੈਂ ਇਹ ਕਹਿਣਾ ਚਾਹਾਂਗੀ ਕਿ ਹੁਣ ਇਹ ਹਾਲਤ ਹੈ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ, ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇੱਥੇ ਖਰੀਦਦਾਰੀ ਤਾਂ ਬਿਲਕੁਲ ਮੈਨੂੰ ਲੱਗਦਾ ਕਿ ਬਿਲਕੁਲ ਘਟਣੀ ਕੀ ਬੰਦ ਹੀ ਹੋ ਜਾਵੇਗੀ। ਕੀ ਕਹਿਣਾ?
ਮੈਂ ਤੁਹਾਨੂੰ ਇੱਕ ਬਹੁਤ ਵਧੀਆ ਗੱਲ, ਇੱਕ ਬੜੀ ਸੁਲਝੀ ਹੋਈ ਗੱਲ ਮੈਂ ਕਰਨ ਲੱਗਾ। ਮੈਨੂੰ ਇਸ ਚੌਂਕ ਦੇ ਵਿੱਚ 25ਵਾਂ ਸਾਲ, 26ਵਾਂ ਸਾਲ ਲੱਗਾ ਹੋਇਆ। ਮੈਂ ਇੱਥੇ ਇੰਨੀਆਂ ਕੁ ਪੱਤ ਝੜ ਉਤਾਰ ਚੜ੍ਹਾਅ ਇੰਨੇ ਕੁ ਦੇਖੇ ਨੇ। ਮਾਲਕ ਦੀ ਇੱਕ ਕਿਰਪਾ ਸੀਗੀ ਕਿ ਅਸੀਂ ਸਵੇਰੇ ਆਉਂਦੇ ਸੀ, ਸਾਡੇ ਗਾਹਕ ਪਹਿਲੇ ਖੜ੍ਹੇ ਹੁੰਦੇ ਸੀਗੇ ਸਾਡੇ ਕੋਲ ਚੀਜ਼ ਲੈਣ ਲਈ। ਹੁਣ ਵਕਤ ਇੱਦਾਂ ਆ ਗਿਆ, ਸਾਨੂੰ ਉੱਲੂਆਂ ਦੀ ਤਰ੍ਹਾਂ ਇੱਦਾਂ ਮੂੰਹ ਚੱਕ ਕੇ, ਅੱਖਾਂ ਚੱਕ ਕੇ ਵੀ ਗਾਹਕਾਂ ਨੂੰ ਵੇਖਣਾ ਪੈਂਦਾ। ਸੋ ਉਹਦਾ ਕੀ ਕਾਰਨ ਹੈ ਕਿ ਇਹਨਾਂ ਚੀਜ਼ਾਂ ਵੱਲ ਸਰਕਾਰ ਦਾ ਧਿਆਨ ਨਹੀਂ ਹੈ? ਕਿ ਹੁਣ ਕੰਮਾਂ ਕਾਰਾਂ ਦੇ ਬਹੁਤ ਮਾੜੇ ਹਾਲਾਤ ਹੋ ਰਹੇ ਨੇ, ਬਹੁਤ ਧੀਰੇ ਧੀਰੇ ਧੀਰੇ। ਇਹਦਾ ਕੀ ਕਾਰਨ ਹੈ? ਕੀ ਸਰਕਾਰ ਨੇ ਇਹ ਚਾਹਿਆ ਕਿ ਆਪਾਂ ਲੋਕਾਂ ਦੀ ਰਾਏ ਲਈਏ, ਸਾਨੂੰ ਲੋਕੀ ਜਿਤਾਉਂਦੇ ਨੇ, ਅਸੀਂ ਲੋਕਾਂ 'ਚ ਵਿਚਰੀਏ, ਉਹਨਾਂ ਦੇ ਹਾਲਾਤ ਦੇਖੀਏ, ਉਹ ਕਿੱਦਾਂ ਰਹਿ ਰਹੇ ਨੇ, ਕਿਸ ਹਾਲਾਤ 'ਚ ਰਹਿ ਰਹੇ ਨੇ? ਨਹੀਂ, ਕੋਈ ਇਸ ਚੀਜ਼ ਵੱਲ ਨਹੀਂ ਧਿਆਨ ਦਿੰਦਾ।
ਮੈਨੂੰ ਪਿੱਛੇ ਧਿਆਨ ਨਹੀਂ ਗਿਆ, ਤੁਹਾਨੂੰ ਦਿਖਾਣਾ ਸੀ ਤਿਉਹਾਰ ਦੇ ਦਿਨ ਆ ਤੇ ਭਾਈ ਸਾਹਿਬ ਅੱਡਾ ਲਾ ਕੇ ਸੁੱਤੇ ਹੋਏ ਸੀਗੇ। ਆ ਸੁੱਤੇ ਉੱਠੇ ਆ, ਜਦ ਕਿ ਇਹ ਸੌਣ ਦਾ ਟਾਈਮ ਨਹੀਂ, ਇਹ ਕੰਮ ਦਾ। ਅਗਲਾ ਦਾ ਗਾਹਕ ਹੈ ਨਹੀਂ ਆ, ਸੋ ਜਾਂਦੇ ਆ।
ਸੋ ਦੇਖ ਸਕਦੇ ਹੋ ਤੁਸੀਂ ਕਿ ਬਾਜ਼ਾਰਾਂ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ ਅੱਜ ਕੱਲ੍ਹ। ਦੇਖੋ, ਖਰੀਦਦਾਰੀ ਜਿਹੜੀ ਹੈ ਬਿਲਕੁਲ ਘਟ ਗਈ ਹੈ। ਦੁਕਾਨਦਾਰ ਵੀ ਪਰੇਸ਼ਾਨ ਨੇ ਇਸ ਚੀਜ਼ ਨੂੰ ਲੈ ਕੇ, ਉਹਨਾਂ ਨੂੰ ਵੀ ਕਾਫੀ ਲੋਸ ਹੋ ਰਿਹਾ ਇਸ ਚੀਜ਼ ਦਾ ਕਿ ਹੁਣ ਲੋਕੀ ਇੱਥੇ ਖਰੀਦਦਾਰੀ ਕਰਨ ਨਹੀਂ ਪਹੁੰਚ ਰਹੇ, ਜਿੱਥੇ ਇੱਥੇ ਬਹੁਤ ਭੀੜ ਹੋਇਆ ਕਰਦੀ ਸੀ, ਲੋਕੀ ਇੱਥੇ ਜਗ੍ਹਾ ਨਹੀਂ ਹੁੰਦੀ ਸੀ ਚੱਲਣ ਨੂੰ। ਤੇ ਅੱਜ ਦੇਖੋ ਇੱਥੇ ਦੁਕਾਨਦਾਰ ਜਿਹੜੇ ਨੇ ਦੇਖ ਰਹੇ ਨੇ, ਝਾਕ ਰਹੇ ਨੇ ਉੱਲੂਆਂ ਵਾਂਗ ਕਿ ਕੋਈ ਗਾਹਕ ਆਊਗਾ ਤੇ ਜਿਹੜੀ ਹੈ ਖਰੀਦਦਾਰੀ ਕੀਤੀ ਜਾਊਗੀ। ਸੋ ਦੇਖ ਲਓ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਬਣੇ ਹੋਏ ਨੇ। ਸੋ ਸਾਡੇ ਨਾਲ ਕੁਝ ਭੈਣਾਂ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਰੱਖੜੀ ਦਾ ਤਿਉਹਾਰ ਚੱਲ ਰਿਹਾ ਤੇ ਇਸ ਦੇ ਚਲਦੇ ਖਰੀਦਦਾਰੀ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿੰਨੀ ਕੁ ਖੁਸ਼ੀ ਜਿਹੜੀ ਹੈ ਇਸ ਤਿਉਹਾਰ ਤੇ ਤੁਹਾਨੂੰ ਮਹਿਸੂਸ ਹੋ ਰਹੀ ਹੈ?
ਬਹੁਤ ਕੁਛ।
ਰੁਪਈਆ ਦੇਵਾਂ।
ਤੁਸੀਂ ਖਰੀਦਦਾਰੀ ਹਰ ਸਾਲ ਇੱਥੋਂ ਹੀ ਕਰਦੇ ਹੋ?
ਹਾਂਜੀ, ਇਹਨਾਂ ਨਣਦ ਜੀ ਹੈ ਮੇਰੇ, ਇਹਨਾਂ ਨਾਲ ਹੀ ਆਉਂਦੀ ਹੁੰਦੀ ਇੱਥੇ ਬਾਜ਼ਾਰ ਮੈਂ। ਹਾਂਜੀ।
ਸੋ ਕਿੰਨੀ ਕੁ ਭਰਾ ਇੱਥੇ ਹੀ ਰਹਿੰਦੇ ਨੇ ਜਾਂ ਫਿਰ ਬਾਹਰ ਨੇ?
ਨਹੀਂ, ਭਰਾ ਮੇਰੇ ਇੱਥੇ ਮਕਸੂਦਾ ਰਹਿੰਦੇ ਆ। ਹਾਂਜੀ, ਲੋਕਲ ਹੀ ਆ।
ਠੀਕ ਆ ਜੀ। ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ, ਭਰਾ ਤੇ ਭੈਣ ਦਾ ਤੁਹਾਡਾ ਕਿੰਨਾ ਕੁ ਪਿਆਰ ਹੈ ਇੱਕ ਦੂਜੇ ਦੇ ਨਾਲ?
ਬਹੁਤ ਪਿਆਰ ਹੈ ਇੱਕ ਦੂਜੇ ਨਾਲ।
ਲੜਾਈ ਝਗੜਾ ਵੀ ਹੁੰਦਾ ਹੈ?
ਲੜਾਈ ਝਗੜਾ ਤਾਂ ਪਹਿਲਾਂ ਹੁੰਦਾ। ਹਾਂਜੀ, ਲੜਾਈ ਝਗੜਾ ਤਾਂ ਹਰ ਇੱਕ ਭੈਣ ਭਰਾ 'ਚ ਹੁੰਦਾ ਹੀ ਆ। ਹਾਂਜੀ।
ਜੇ ਕੁਝ ਸਮੇਂ ਪਹਿਲਾਂ ਦੀ ਗੱਲ ਕਰੀਏ ਤੇ ਹੁਣ ਦੇ ਤਿਉਹਾਰ, ਰੱਖੜੀ ਦੇ ਤਿਉਹਾਰ ਦੀ ਗੱਲ ਕਰੀਏ ਤਾਂ ਕੀ ਫਰਕ ਹੈ? ਪਹਿਲਾਂ ਕਿਸ ਤਰ੍ਹਾਂ ਇਹ ਤਿਉਹਾਰ ਮਨਾਇਆ ਜਾਂਦਾ ਸੀ ਤੇ ਹੁਣ ਕੀ ਚੇਂਜਸ ਆਏ ਨੇ?
ਪਹਿਲਾਂ ਇਹ ਆ ਵੀ ਪਹਿਲਾਂ ਲੋਕੀ ਪਹਿਲਾਂ ਹੀ ਪਹੁੰਚ ਜਾਂਦੇ ਹੁੰਦੇ ਸੀ, ਥੋੜ੍ਹੇ ਦਿਨ ਪਹਿਲਾਂ ਹੀ ਮੰਮੀ ਹੁਣਾਂ ਕੋਲ, ਆਪਣੀ ਕੋਲ। ਅੱਜ ਕੱਲ੍ਹ ਤਾਂ ਦਿਨਾਂ ਤੇ ਹੀ ਜਾਂਦੇ, ਜਦੋਂ ਰੱਖੜੀ ਹੁੰਦੀ ਆ, ਜਦੋਂ ਕੋਈ ਵੀ ਤਿਉਹਾਰ ਲਾ ਲਓ, ਉੱਦਣ ਹੀ ਜਾਣਾ ਜਿੱਦਣ ਤਿਉਹਾਰ ਆ।
ਕਾਰਨ ਕੀ ਬਣਦਾ ਇਸ ਦਾ? ਬਿਜ਼ੀ ਨੇ?
ਬਸ ਬਿਜ਼ੀ ਬਿਜ਼ੀ ਸ਼ਡਿਊਲ ਸਭ ਦਾ। ਹਾਂਜੀ।
ਬੱਚੇ ਵੀ ਨੇ, ਬੱਚੇ ਵੀ ਜ਼ਿੱਦ ਕਰਦੇ ਨੇ ਕਿ ਸਾਨੂੰ ਵੀ ਕਾਰਟੂਨਸ ਵਾਲੀਆਂ ਜਿਹੜੀਆਂ ਰੱਖੜੀਆਂ ਖਰੀਦਦਾਰੀ, ਤਾਂ ਤੁਸੀਂ ਉਹਨਾਂ ਲਈ ਵੀ ਕੁਝ?
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ, ਕਿੰਨਾ ਕੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਖੁਸ਼ੀ ਤਾਂ ਬਹੁਤ ਹੈ ਕਿ ਸਾਲ ਬਾਅਦ ਆਉਂਦਾ ਭੈਣ ਭਰਾਵਾਂ ਦਾ ਇਹ ਤਿਉਹਾਰ। ਹਾਂਜੀ, ਔਰ ਮਹਿਸੂਸ ਹੁੰਦਾ ਵਾ ਕਿ ਕੀ ਰਿਸ਼ਤਾ ਹੈ, ਹੈ ਨਾ।
ਭਤੀਜੇ ਦੀ ਖੁਸ਼ੀ ਆ।
ਔਰ ਭਤੀਜਾ ਮੇਰਾ, ਇਹ ਤਾਂ ਬਹੁਤ ਖੁਸ਼ੀ ਆ, ਇਹਦੀ ਫਸਟ ਰੱਖੜੀ ਆ, ਤਾਂ ਇਸ ਕਰਕੇ ਸ਼ੋਪਿੰਗ ਕਰਨ ਆਏ ਆ ਬਾਜ਼ਾਰ। ਹਾਂਜੀ।
ਤੇ ਇਹਨਾਂ ਦੀ ਸਿਸਟਰ ਨਹੀਂ ਆਈ?
ਹਾਂਜੀ, ਨਹੀਂ, ਇਹ ਕੀ ਹਜੇ ਫਸਟ ਬੇਬੀ ਹੈ ਨਾ। ਹਾਂਜੀ, ਤੇ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਚਿਹਰੇ ਤੇ ਜਿਹੜੀ ਹੈ ਰੌਣਕ ਦੇਖਣ ਨੂੰ ਮਿਲ ਰਹੀ ਹੈ, ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਕਿ ਤੁਸੀਂ ਖਰੀਦਦਾਰੀ ਕਰ ਰਹੇ ਹੋ, ਰੱਖੜੀ ਦਾ ਤਿਉਹਾਰ ਆਉਣ ਵਾਲਾ ਹੈ, ਸੋ ਕਿੰਨੀ ਕੀ ਖੁਸ਼ੀ ਮਹਿਸੂਸ ਹੋ ਰਹੀ ਹੈ?
बहुत ज़्यादा। अपने यही तो मौका होता है अपने भाइयों को लूटने का, साल में एक बार आता है, तो हम तो अच्छे से करते हैं भाई।
ਕਦੋਂ ਤੋਂ ਚੱਲ ਰਹੀ ਹੈ ਇਹ ਸ਼ਾਪਿੰਗ?
अरे, आराम से हफ्ता तो चाहिए चाहिए ना, उससे लंबा ही चल रहा है। सजावटें हो चुकी है, अभी चलती रहनी है।
ਕਿੰਨਾ ਕੀ ਤੁਹਾਡਾ ਲਗਾਵ ਹੈ ਭੈਣ ਭਰਾਵਾਂ ਦਾ, ਤੁਹਾਡਾ ਲੜਾਈ ਝਗੜਾ?
वो तो full to Tom and Jerry चलता है ना, <laughs> टॉम एंड जेरी तो है ही है हम लोग।
ਕੀ ਕੀ ਐਕਸਪੈਕਟ ਕਰਦੇ ਤੁਸੀਂ ਰੱਖੜੀ ਦੇ ਤਿਉਹਾਰ ਤੇ ਕਿ ਕੀ ਕੀ ਸਾਨੂੰ ਗਿਫਟ ਦੇ ਵਿੱਚ ਮਿਲੇ?
वो तो लिस्ट बहुत लंबी है।
हाँ, वो तो नेवर एंडिंग लिस्ट होती है, वो तो हमारी चलती रहती है, पर ये है कि चलो अपना प्यारा छोटा सा भाई है, इसलिए हम ज़्यादा उम्मीदें नहीं रखते, जो दे दे वो खुशी है।
नहीं करना चाहते।
आप क्या अपने भाइयों के लिए स्पेशल कुछ गिफ्ट में देते हो?
आजकल के भाई भी पहले लिस्ट दे देते हैं कि दीदी ये लाएगी तो वो मिलेगा, <laughs> इसलिए उसने भी हमें लिस्ट दे दिया और हमने राखी भी ले ली है, उसके लिए गिफ्ट्स भी ले लिए हैं और अपनी भी तैयारी कर ली है, इसलिए।
ठीक है, आपके ब्रदर यहीं पे हैं या फिर फॉरेन?
Local, local, local.
Okay जी, ठीक है। और किस तरह की खुशी महसूस हो रही है आपको और किस तरह की खरीदारी आप
बहुत मज़ा आ रहा है सब, बहुत मज़ा आ रहा है। सबके भी ऐसे सारे दिन ऐसे देखने को मिला, हर साल भाइयों की लंबी लंबी उम्र हो, और क्या चाहिए। बहुत मज़ा आ रहा है।
एंड ऑफ लाइफ के एंड तक हम ये त्यौहार मनाते रहे खुशी से। सारी बहनें अपने भाइयों के लिए मनाती रहे बहुत खुशी से, हर बार ही सबके लिए आए। Thank you.
ये खरीदारी जो है आप यहीं से करते हैं या फिर कहीं और से?
जलंधर के हैं, यहाँ मीना बाजार is the best.
हाँ, बिल्कुल बिल्कुल।
हम आप सबको कहते हैं जलंधर में मीना बाजार में आओ।
ਅੱਛਾ, ਇਸ ਬਾਜ਼ਾਰ ਨੂੰ ਜਿਹੜਾ ਸਭ ਦਾ ਇੱਕ ਮਤਲਬ ਦਿਲ ਕਿਉਂ ਕਿਹਾ ਜਾਂਦਾ?
यहाँ पे आपको क्या नहीं मिलेगा, सब कुछ मिलेगा, इस वजह से।
रौनक ही यहीं से शुरू होती है ना, आपको पता लग जाए कौन सा फेस्टिवल शुरू हो रहा है।
Everything is available.
बिल्कुल बिल्कुल, बहुत।
आप जिसको नहीं भी जानते, यहाँ पे अंकल जी देखो, अंकल जी हमें ऐसे दिखा रहे हैं जैसे हम अंकल से 100 साल पहले से आ रहे हैं। और फटाफट से सब कुछ आपको जो दिखेगा सब अच्छा लगेगा, इसलिए सब आओ और लेते जाओ। <laughs>
ਤੁਸੀਂ ਕੁਝ ਕਹਿਣਾ ਚਾਹੋਗੇ ਰੱਖੜੀ ਦੇ ਤਿਉਹਾਰ ਤੇ?
राखी का त्यौहार तो ऑब्वियसली स्पेशल है, क्योंकि भाई के लिए ये मेन फेस्टिवल है ना, जिसमें हम बड़ा क्रेज़फुली अपने भाइयों के लिए सब कुछ करते हैं ना। वो सबसे बड़ी बात ये कि यही मैसेज कि राखी मनाओ तो दिल से मनाओ, शो ऑफ में मत जाओ। 90% लोग शो ऑफ बहुत करते हैं कि लेन देन में भी शो ऑफ, भाई ने नहीं दिया, पसंद नहीं आया, होना ही नहीं चाहिए, ये मैटर होना ही नहीं चाहिए।
ਪਹਿਲਾਂ ਇਦਾਂ ਹੁੰਦਾ ਸੀਗਾ ਕਿ
हो जाता है भाभी कि राखी नहीं किसी काम के लाया, वो नहीं, ये मैटर आना ही नहीं चाहिए इस फेस्टिवल में स्पेशल।
ਜੀ, ਇੱਦਾਂ ਸੀਗਾ ਕਿ ਕੁਝ ਸਮਾਂ ਪਹਿਲਾਂ ਦੀ ਜੇ ਗੱਲ ਕਰੀਏ ਤਾਂ ਬ੍ਰਦਰਸ ਨੂੰ ਇੰਨਾ ਹੀ ਹੁੰਦਾ ਸੀ, ਇਹ ਹੁੰਦਾ ਸੀ ਕਿ ਆਪਣੀ ਸਿਸਟਰਸ ਦਾ ਵੇਟ ਕਰਦੇ ਸੀ ਕਿ ਉਹ ਆਉਣਗੀਆਂ, ਸਾਨੂੰ ਰਾਖੀ ਪਹਿਨਾਉਣਗੀਆਂ, ਮੂੰਹ ਮਿੱਠਾ ਹੋਏਗਾ, ਮਿਠਾਈ ਖਾਵਾਂਗੇ। ਲੇਕਿਨ ਅੱਜ ਜਿਹੜੀਆਂ ਸਿਸਟਰਸ ਨੇ ਉਹ ਬ੍ਰਦਰਸ ਤੋਂ ਕਾਫੀ ਕੁਝ ਐਕਸਪੈਕਟ ਕਰਦੀਆਂ ਨੇ ਕਿ ਸਾਨੂੰ ਇਹ ਚੀਜ਼ ਮਿਲੇ, ਉਹ ਚੀਜ਼ ਮਿਲੇ।
ਹਾਂ, ਨਹੀਂ, ਦੇਖੋ, ਸਿਸਟਰਸ ਨੂੰ ਇਹ ਆਪਣਾ ਆਪਣਾ ਸੈਪਰੇਟ ਹੈ ਹਰ ਪਰਸਨ ਦਾ। ਮੈਂ ਤਾਂ ਸਿਰਫ ਇਹੀ ਗਾਈਡ ਕਰਾਂਗੀ ਜਾਂ ਮੈਂ ਖੁਦ ਇਹੀ ਕਰਦੀ ਹਾਂ, ਐਕਸਪੈਕਟੇਸ਼ਨਸ ਨੂੰ ਬਿਲਕੁਲ ਸਾਈਡ ਤੇ ਰੱਖ ਦਿਓ ਇਸ ਫੈਸਟੀਵਲ ਵਾਸਤੇ ਸਪੈਸ਼ਲੀ, ਕਿਉਂਕਿ ਪਤਾ ਕਿ ਉਹੀ ਚੀਜ਼ ਜਿਹੜੀ ਆਪਣੇ ਫੈਸਟੀਵਲ ਖਰਾਬ ਕਰਦੀ ਹੈ। ਇੱਕ ਸਭ ਤੋਂ ਇੰਪੋਰਟੈਂਟ ਥਿੰਗ ਜਿਹੜਾ ਕਿ ਇੱਕ ਇੱਕ ਫੈਸਟੀਵਲ ਸਿਰਫ ਇੱਕ ਦਿਨ ਦਾ ਹੁੰਦਾ। ਅਸੀਂ ਭਾਬੀਆਂ ਵੀ ਹਾਂ ਤੇ ਭੈਣਾਂ ਵੀ ਹਾਂ। ਉਹ ਬੈਲੈਂਸ ਸਾਨੂੰ ਬਣਾਉਣਾ ਜ਼ਰੂਰੀ, ਬਹੁਤ ਜ਼ਰੂਰੀ ਸਾਨੂੰ ਬੈਲੈਂਸ ਬਣਾਉਣਾ ਚਾਹੀਦਾ। ਅਸੀਂ ਇੱਕ ਦਿਨ ਸ਼ਾਮੀ ਚੱਲ ਜਾਈਏ, ਇੱਕ ਦਿਨ ਅਸੀਂ ਲੇਟ ਸ਼ਾਮੀ ਮਨਾ ਲਈਏ, ਸਵੇਰੇ ਮਨਾ ਲੈਣ। ਮਤਲਬ ਕਨਕਲੂਜ਼ਨ ਮੈਂ ਇਹੀ ਕਹਾਂਗੀ ਕਿ ਇਸ ਤਿਉਹਾਰ ਨੂੰ, ਇੱਕ ਦਿਨ ਦਾ ਤਿਉਹਾਰ ਹੁੰਦਾ, ਬਹੁਤ ਪਿਆਰ ਨਾਲ ਮਨਾਓ। ਇੰਨਾ ਹੀ ਸ਼ੁਕਰ ਕਰੋ ਕਿ ਅਸੀਂ ਉਹ ਤਿਉਹਾਰ ਮਨਾ ਪਾ ਰਹੇ, ਸਾਡੇ ਕੋਲ ਭਰਾ ਹੈ ਤੇ ਭਰਾ ਕੋਲ ਭੈਣ ਹੈ।
ਭਰਾਵਾਂ ਲਈ ਇੱਕ ਡੈਫੀਨੇਸ਼ਨ ਤੁਸੀਂ ਕਹਿਣਾ ਚਾਹੋ?
बस ये कि भाई से ऊपर कोई नहीं, बहनों के लिए सबसे पावरफुल स्ट्रेंथ वही है। माँ बाप के होते भी और माँ बाप के बाद भी भाई ही स्ट्रेंथ है बेटियों के लिए। अगर भाई बुला रहा है, गेट खुला है ना आपके लिए मायके का, इससे ऊपर गिफ्ट कोई नहीं है।
ਕਹਿੰਦੇ ਨੇ ਕਿ ਜਿਹੜੇ ਪੇਕੇ ਨੇ ਮਾਵਾਂ ਨਾਲ ਹੁੰਦੇ ਨੇ, ਪਰ ਮੈਨੂੰ ਲੱਗਦਾ ਹੈ ਕਿ ਪੇਕੇ ਭਰਾਵਾਂ ਨਾਲ ਵੀ ਹੁੰਦੇ
आपको पता है, मैं सोचती हूँ अगर सोशल मीडिया की वीडियोस है ना, इन चीज़ों को ज़्यादा हर बंदा अपने व्यूज़ के लिए कह लो, इन चीज़ों को ना हाई कर रहा है। किस लिए नहीं? आप भी तो ऐसा निभाओ ना। हम एक्सपेक्ट कर रहे हैं कि मतलब हमारी मदर नहीं थी, पर हम भी जाके सिर्फ हम देखते हैं मेरी ਮੰਮੀ ਕਿੱਥੇ ਹੈ, ਕਿਉਂ ਨਹੀਂ ਦੇਖਦੇ ਕਿ ਭਾਬੀ ਕਿੱਥੇ ਹੈ, ਹੈ ਨਾ? ਤੇ ਆ ਕੇ ਆਪਾਂ ਦੇਵਾਂਗੇ ਪਿਆਰ ਤਾਂ ਪਿਆਰ ਮਿਲੇਗਾ। ਸਾਡੀ ਸੋਚ ਦੇ ਉੱਤੇ ਡਿਪੈਂਡ ਕਰਦਾ ਹਰ ਚੀਜ਼। ਕੋਈ ਫੈਸਟੀਵਲ ਇੱਦਾਂ ਦਾ ਨਹੀਂ ਹੈ। ਬਸ ਅਸੀਂ ਆਪਣੇ ਆਪ ਕਿ ਅਸੀਂ ਖਰੇ ਉਤਰੇ ਆਪਣੇ ਰਿਲੇਸ਼ਨ ਨਿਭਾਉਣ ਤੇ, ਫਿਰ ਅੱਗੋਂ ਉੱਦਾਂ ਦਾ ਹੀ ਮਿਲਦਾ।
ਨੇ। ਸੋ ਆਪਣੇ ਭਰਾਵਾਂ ਲਈ ਖਰੀਦਦਾਰੀ ਹੋ ਰਹੀ ਹੈ?
ਹਾਂਜੀ।
ਠੀਕ ਹੈ, ਕਦੋਂ ਤੋਂ ਚੱਲ ਰਹੀ ਹੈ ਸ਼ਾਪਿੰਗ?
3-4 ਦਿਨਾਂ ਤੋਂ ਆ ਰਹੇ ਹਾਂ।
ਇੰਨੇ 3-4 ਦਿਨਾਂ ਤੋਂ ਕੀ?
ਅਸੀਂ ਤੀਜ ਦੀ ਵੀ ਤਿਆਰੀ ਚੱਲ ਰਹੀ ਹੈ ਨਾ ਸਾਡੇ ਨਾਲ ਨਾਲ, ਕਾਲਜ ਫੈਸਟ ਹੋਏਗਾ ਤੀਜ।
ਕਿੰਨੇ ਬ੍ਰਦਰਸ ਨੇ ਤੁਹਾਡੇ?
ਇੱਕ ਹੀ ਹੈ।
ਅੱਛਾ, ਇੱਕ ਹੀ ਆ। ਤੁਸੀਂ ਦੋਨੋਂ ਸਿਸਟਰਸ?
ਨਹੀਂ ਨਹੀਂ।
ਤੁਹਾਡੇ ਕਿੰਨੇ ਬ੍ਰਦਰ?
ਇੱਕ ਹੀ ਹੈ।
ਤੁਹਾਡੇ?
ਮੇਰੇ ਰੀਅਲ ਬ੍ਰਦਰ ਨਹੀਂ ਹੈ, ਕਜ਼ਨਸ ਹੈ ਚਾਰ ਪੰਜ। ਹਾਂਜੀ।
ਆਪਣੇ ਬ੍ਰਦਰਸ ਲਈ ਕੁਝ ਕਹਿਣਾ ਚਾਹੋ?
May God bless them, always happy ਰਹਿਣ, ਖੁਸ਼ ਰਹਿਣ।
ਕੀ ਕੀ ਖਰੀਦਦਾਰੀ ਉਹਨਾਂ ਲਈ ਹੋ ਰਹੀ ਹੈ ਰੱਖੜੀ ਤੋਂ ਇਲਾਵਾ?
ਸਾਡਾ ਤੇ ਫਰਜ਼ ਰੱਖੜੀ ਦੇਣਾ, ਉਹਨਾਂ ਦਾ ਫਰਜ਼ ਹੈ ਗਿਫਟ ਦੇਣਾ ਅੱਗੋਂ।
ਅੱਛਾ, ਮਤਲਬ ਤੁਹਾਡਾ ਕੋਈ ਫਰਜ਼ ਨਹੀਂ ਉਹਨਾਂ ਨੂੰ ਬ੍ਰਦਰਸ ਨੂੰ ਦੇਣਾ? ਕੀ ਐਕਸਪੈਕਟ ਕਰਦੇ ਉਹਨਾਂ ਤੋਂ? ਕੀ ਕੀ ਤੁਸੀਂ ਗਿਫਟਸ ਲੈਣਾ ਚਾਹੋਗੇ?
ਡਰੈਸ ਦੇ ਦੇ ਕੋਈ ਵਧੀਆ ਜੀ, ਬਹੁਤ ਹੈ।
ਹਾਂ, ਕੁਛ ਦੇ ਹੀ ਦੇਣ, ਇਹੀ ਬੜੀ ਵੱਡੀ ਗੱਲ ਹੋ ਜਾਏਗੀ।
ਤੁਸੀਂ?
ਮੇਰੇ ਤਾਂ ਛੋਟੇ ਭਰਾ ਹੈ, ਚਾਕਲੇਟ ਦੇ ਦੂੰਗੇ ਵੱਧ ਤੋਂ ਵੱਧ।
ਠੀਕ ਆ, ਓਕੇ ਓਕੇ। ਤੁਸੀਂ ਤਿੰਨੋਂ ਜਣੇ ਆਏ ਆ, ਹੋਰ ਵੀ ਹੈ ਤੁਹਾਡੀ ਫੈਮਿਲੀ?
ਨਹੀਂ, ਤਿੰਨੋਂ ਹੀ ਆ।
ਤੇ ਹੋਰ ਖਰੀਦਦਾਰੀ ਅਰੇ ਚੱਲੂਗੀ ਜਾਂ ਫਿਰ ਸਮਾਪਤੀ ਅੱਜ?
ਹਾਂਜੀ, ਅੱਜ ਖਤਮ ਆ।
ਸੋ ਰੱਖੜੀ ਦਾ ਤਿਉਹਾਰ ਜਿਹੜਾ ਹੈ ਚੱਲ ਰਿਹਾ, ਇਸ ਦੇ ਚਲਦੇ ਖਰੀਦਦਾਰੀ ਚੱਲ ਰਹੀ ਹੈ। ਰੌਣਕਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਅਸੀਂ ਵੱਖੋ ਵੱਖਰੀਆਂ ਚੀਜ਼ਾਂ ਤੁਹਾਨੂੰ ਜਿਹੜੀਆਂ ਉਹ ਕੈਮਰੇ ਰਾਹੀਂ ਤੁਹਾਨੂੰ ਜਿਹੜਾ ਕੈਪਚਰ ਕਰ ਰਹੇ ਹਾਂ। ਤੁਹਾਨੂੰ ਦਿਖਾਵਾਂਗੇ ਵੱਖਰੀ ਚੀਜ਼ਾਂ ਮੇਰੇ ਹੱਥ ਦੇ ਵਿੱਚ ਭਰਾ ਦੇ ਲਈ, ਮੇਰਾ ਸੋਹਣਾ ਭਰਾ, ਮੇਰਾ ਸੋਹਣਾ ਵੀਰ ਜਿਹੜਾ ਹੈ ਇਹ ਗਿਫਟ।
ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਗਿਫਟ ਹੈ। ਵੱਖੋ ਵੱਖਰੀਆਂ ਚੀਜ਼ਾਂ ਜਿਹੜੀਆਂ ਨੇ ਗਿਫਟ ਦੇ ਤੌਰ ਤੇ ਇੱਥੇ ਭੈਣਾਂ ਦੇ ਲਈ ਜਿਹੜੀਆਂ ਉਹ ਰੱਖੀਆਂ ਗਈਆਂ ਨੇ। ਸੋ ਭੈਣਾਂ ਦੇ ਵੱਲੋਂ ਖਰੀਦਦਾਰੀ ਚੱਲ ਰਹੀ ਹੈ, ਰੱਖੜੀ ਦੀ ਖਰੀਦਦਾਰੀ ਹੋ ਰਹੀ ਹੈ। ਸਾਡੇ ਨਾਲ ਨੇ ਭੈਣ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ ਤੁਸੀਂ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰਦੇ ਪਏ ਹਾਂ। ਇਹ ਤਾਂ ਇੱਕ ਵਾਰ ਤਿਉਹਾਰ ਹੁੰਦਾ ਆ ਭੈਣ ਭਰਾ ਵਾਸਤੇ, ਪਿਆਰ ਵੱਧਦਾ ਆ ਭਰਾਵਾਂ ਨਾਲ ਭੈਣਾਂ ਦਾ, ਹੈ ਨਾ। ਅਤੇ ਮੈਂ ਇਹੀ ਕਹਿਣਾ ਚਾਹਵਾਂਗੀ ਕਿ ਪਰਮਾਤਮਾ ਇੱਦਾਂ ਹੀ ਭੈਣ ਭਰਾਵਾਂ ਦਾ ਪਿਆਰ ਬਣਾਈ ਰੱਖੇ, ਬਸ। Thank you.
ਔਰ ਕਿਹੜੀਆਂ-ਕਿਹੜੀਆਂ ਸਵੀਟਸ ਤੁਸੀਂ ਉਹਨਾਂ ਦੇ ਲਈ ਖਰੀਦਦੇ ਹੋ?
ਸਵੀਟਸ ਮੈਂ ਉਹਦੇ ਵਾਸਤੇ ਖਾਸ ਇੱਕੋ ਹੀ ਉਹਨੂੰ ਪਸੰਦ ਮੇਰੇ ਬ੍ਰਦਰ ਨੂੰ, ਉਹ ਹੁੰਦੀ ਆ, ਯਾਦ ਨਹੀਂ ਆ ਰਿਹਾ ਮੈਨੂੰ ਹੁਣ, ਕਾਜੂ ਕਤਲੀ।
ਅੱਛਾ, ਉਹਨਾਂ ਦੀ ਮਨਪਸੰਦ ਜਿਹੜੀ ਹੈ।
ਮਨਪਸੰਦ ਕਾਜੂ ਕਤਲੀ ਮੈਂ ਲੈ ਕੇ ਜਾਂਦੀ ਹਰ ਵਾਰ।
ਤੁਹਾਨੂੰ ਰੱਖੜੀ ਦੇ ਤਿਉਹਾਰ ਤੇ ਤੁਹਾਨੂੰ ਦੇਖ ਕੇ ਉਹ ਕਿੰਨਾ ਕੁ ਖੁਸ਼ੀ ਮਹਿਸੂਸ ਕਰਦੇ ਨੇ ਤੁਹਾਡੇ ਬ੍ਰਦਰ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ ਹੁੰਦੇ ਹੈਗੇ ਆ ਉਹ ਤਾਂ। ਇੰਨੀ ਕੁ ਖੁਸ਼ੀ ਹੁੰਦੀ ਨਾ ਉਹਨੂੰ ਕਿ ਮੈਂ ਕਹਿੰਦੀ ਹਾਂ ਇੰਨੀ ਸਾਰਿਆਂ ਨੂੰ ਹੋਵੇ ਜਿੰਨੀ ਉਹਨੂੰ ਹੁੰਦੀ ਆ ਖੁਸ਼ੀ ਸਾਡੇ ਆਇਆਂ ਦੀ, ਬਸ।
ਕੁਝ ਤੁਸੀਂ ਚੇਂਜਸ ਦੇਖਦੇ ਹੋਣ ਪਹਿਲਾਂ ਦੇ ਸਮੇਂ ਦੇ ਵਿੱਚ ਤੇ ਹੁਣ ਦੇ ਸਮੇਂ ਦੇ ਵਿੱਚ ਕੁਝ ਚੇਂਜਸ ਆਏ ਹੋਣ?
ਬਹੁਤ ਜ਼ਿਆਦਾ ਆਏ ਹੋਏ ਆ।
ਜਿੱਦਾਂ ਕਿ?
ਹੁਣ ਜਿੱਦਾਂ ਕਿ ਅੱਜ ਕੱਲ੍ਹ ਭੈਣ ਭਰਾਵਾਂ 'ਚ ਕਈਆਂ 'ਚ ਪਿਆਰ ਬਹੁਤ ਘਟਿਆ ਹੋਇਆ ਆ, ਬਹੁਤ ਜ਼ਿਆਦਾ ਫਰਕ ਪਿਆ ਆ। ਕਈਆਂ 'ਚ ਹੈਗਾ ਵੀ ਆ, ਉਹ ਤਾਂ ਲੱਕੀ ਹੈਗੇ ਆ ਜਿਨ੍ਹਾਂ 'ਚ ਪਿਆਰ ਬਹੁਤ ਜ਼ਿਆਦਾ ਆ, ਬਟ ਕਈਆਂ 'ਚ ਨਹੀਂ ਹੈਗਾ।
ਕਾਰਨ ਕੀ ਆ ਉਹਦਾ?
ਕਾਰਨ ਇਹੀ ਆ ਕਿ ਹਿੱਸੇ, ਇਹੀ ਹੁੰਦਾ ਜ਼ਿਆਦਾ ਕਾਰਨ ਕਿ ਸਾਡੇ ਹਿੱਸੇ ਦਿਓ, ਸਾਡੇ ਇੱਦਾਂ ਆ, ਉੱਦਾਂ ਆ, ਬਸ। ਬਸ ਇਹੀ ਜ਼ਿਆਦਾ ਪ੍ਰੋਪਰਟੀ ਦਾ ਹੀ ਜ਼ਿਆਦਾ ਹੁੰਦਾ ਆ ਭੈਣ ਭਰਾਵਾਂ 'ਚ, ਨਹੀਂ ਤਾਂ ਪਿਆਰ ਤਾਂ ਮੈਂ ਕਹਿੰਦੀ ਬਣਿਆ ਰਵੇ। ਭੈਣਾਂ ਨੂੰ ਕੁਛ ਨਹੀਂ ਚਾਹੀਦਾ ਹੁੰਦਾ ਭਰਾਵਾਂ ਵੱਲੋਂ, ਜਸਟ ਸਿਰਫ ਪਿਆਰ ਹੀ ਚਾਹੀਦਾ ਹੁੰਦਾ ਆ।
ਭਾਬੀਆਂ ਦੇ ਲਈ ਵੀ ਖਾਸ ਖਰੀਦਦਾਰੀ ਜਿਹੜੀ ਆ ਹੁੰਦੀ ਆ ਭਰਾਵਾਂ
ਭਾਬੀਆਂ ਵਾਸਤੇ ਵੀ ਹੁੰਦੀ ਆ, ਭਾਬੀਆਂ ਵਾਸਤੇ ਵੀ ਰੱਖੜੀਆਂ ਹੁੰਦੀਆਂ ਆ, ਲਟਕਣ ਵਾਲੀਆਂ ਰੱਖੜੀਆਂ ਹੁੰਦੀਆਂ ਭਾਬੀਆਂ ਵਾਸਤੇ, ਤੇ ਉਹਨਾਂ ਵਾਸਤੇ ਵੀ ਲੈਣੀ ਪੈਂਦੀ ਆ ਸਾਨੂੰ ਕਿ ਭਾਬੀਆਂ ਨਾਲ ਵੀ ਪਿਆਰ ਬਣਿਆ ਰਵੇ। ਇਹ ਨਾ ਕਹਿਣ ਕਿ ਸਾਡੇ ਭਰਾ ਜੋਗੀ, ਆਪਣੇ ਭਰਾ ਜੋਗੀ ਲੈ ਕੇ ਆਈਆਂ ਆ, ਹਨਾ, ਨਨਾਣਾ ਸਾਡੇ ਵਾਸਤੇ ਨਹੀਂ ਲੈ ਕੇ ਆਈਆਂ, ਬਟ ਉਹਨਾਂ ਵਾਸਤੇ ਵੀ ਸਪੈਸ਼ਲ ਲੈ ਕੇ ਜਾਣੀ ਪੈਂਦੀ ਆ ਪਿਆਰ ਬਣਾਉਣ ਵਾਸਤੇ।
ਕਿੰਨੇ ਕੁ ਭਰਾ ਨੇ ਤੁਹਾਡੇ?
ਮੇਰਾ ਇੱਕ ਬ੍ਰਦਰ ਹੈ, ਇੱਕ ਬ੍ਰਦਰ ਹੈ, ਉਹ ਵੀ ਸਾਡਾ ਲਾਡਲਾ ਹੈ, ਛੋਟਾ ਹੈ। ਹਾਂਜੀ, ਉਹ ਬਹੁਤ ਛੋਟਾ ਹੈ। ਮੈਂ ਹੀ ਜਲੰਧਰ ਮਾਡਲ ਟਾਊਨ, ਮਾਡਲ ਟਾਊਨ, ਹਾਂਜੀ।
ਤੁਸੀਂ ਇੱਥੇ ਲੋਕਲ ਹੀ ਹੋ ਜਾਂ ਫਿਰ? ਸੋ ਖਰੀਦਦਾਰੀ ਚੱਲ ਰਹੀ ਹੈ?
ਹਾਂਜੀ।
ਕਿੰਨੇ ਦਿਨਾਂ ਤੋਂ ਖਰੀਦਦਾਰੀ ਚੱਲ ਰਹੀ ਹੈ?
ਬਸ ਅੱਜ ਤੋਂ ਹੀ ਸ਼ੁਰੂ ਕੀਤਾ, ਹੁਣ ਰੱਖੜੀ ਨੇੜੇ ਆ ਗਈ ਹੈ ਤਾਂ ਜਲਦੀ ਜਲਦੀ ਲੱਗੇ ਹੋਏ ਆ ਰੱਖੜੀਆਂ ਖਰੀਦਣ ਤੇ ਗਿਫਟਸ ਖਰੀਦਣ ਲਈ ਬੱਚਿਆਂ ਲਈ।
ਜੀ, ਬੱਚਿਆਂ ਲਈ, ਬ੍ਰਦਰਸ ਲਈ?
ਬ੍ਰਦਰਸ ਲਈ ਜੀ, ਬਿਲਕੁਲ ਬਿਲਕੁਲ।
ਕਿੰਨੇ ਬ੍ਰਦਰਸ ਨੇ ਤੁਹਾਡੇ?
ਮੇਰੇ ਦੋ ਬ੍ਰਦਰਸ ਹੈ। ਹਾਂਜੀ।
ਤੁਹਾਡੇ ਤੋਂ ਵੱਡੇ ਨੇ, ਛੋਟੇ ਨੇ?
ਇੱਕ ਵੱਡਾ ਹੈ, ਉਹ ਲੋਕਲ ਹੈ, ਤੇ ਇੱਕ ਛੋਟਾ ਆਸਟ੍ਰੇਲੀਆ ਹੈ।
ਅੱਛਾ, ਓਕੇ। ਸੋ ਤੁਸੀਂ ਉੱਥੇ ਦੂਰ ਬੈਠੇ ਭਰਾ ਨੂੰ ਪਿਆਰ ਭੇਜਣ ਦੇ ਲਈ ਕਿਸ ਤਰ੍ਹਾਂ?
ਮੈਂ ਉਹਨੂੰ ਪਿਆਰ ਪਹਿਲਾਂ ਭੇਜ ਚੁੱਕੀ ਹਾਂ, ਮੈਂ ਉਹਨੂੰ ਰੱਖੜੀ ਪਹਿਲੇ ਭੇਜ ਚੁੱਕੀ ਹਾਂ, ਉਹਨੂੰ ਮਿਲ ਚੁੱਕੀ ਹੈ। ਉਹ ਫਿਰ ਕਦੇ ਉਹਦੇ ਅੱਖ 'ਚ ਹੰਝੂ ਆ ਜਾਂਦੇ, ਕਦੇ ਮੇਰੇ ਅੱਖ 'ਚ ਆ ਜਾਂਦੇ ਆ, ਯਾਦ ਕਰਕੇ ਇੱਕ ਦੂਜੇ ਨੂੰ।
ਕਿੰਨਾ ਕੁ ਸਮਾਂ ਹੋ ਗਿਆ ਉਹਨਾਂ ਨਾਲ ਮਿਲੇ ਹੋਏ?
ਮਿਲਦੀ ਤਾਂ ਮੈਂ ਹਰ ਦੂਜੇ ਸਾਲ ਤੇ ਹਾਂ, ਪਰ ਰੱਖੜੀ ਬੰਨੇ 18 ਸਾਲ ਹੋ ਗਏ। ਮੈਂ ਉਹਨੂੰ 18 ਸਾਲ ਤੋਂ ਰੱਖੜੀ ਆਪਣੇ ਹੱਥੋਂ ਨਹੀਂ ਬੰਨੀ।
ਕਿਉਂ?
ਕਿਉਂਕਿ ਉਦੋਂ ਤੋਂ ਉੱਥੇ ਰਹਿ ਰਿਹਾ ਹੈ।
ਅੱਛਾ, ਓਕੇ। ਉੱਦਾਂ ਤੁਸੀਂ ਕਿਹਾ ਨਾ ਕਿ 2 ਸਾਲ ਬਾਅਦ ਮੈਂ ਮਿਲਦੀ।
2 ਸਾਲ ਬਾਅਦ ਉਹ ਆਂਦਾ ਇੰਡੀਆ ਤਾਂ ਮਿਲਦੀ ਆ, ਪਰ ਉਹ ਰੱਖੜੀ ਆਂਦਾ।
ਦੇ ਤਿਉਹਾਰ।
ਹਾਂਜੀ।
ਬ੍ਰਦਰਸ ਲਈ ਕੁਝ ਖਾਸ ਤੁਸੀਂ ਮੈਸੇਜ ਜਾਂ ਫਿਰ?
ਲਈ ਤਾਂ ਹੈਗਾ ਹੀ ਹੈ, ਰੱਖੜੀ ਤਾਂ ਹੈਗੀ ਬ੍ਰਦਰ ਸਿਸਟਰ ਦੇ ਲਵ ਦੇ ਲਈ ਹੈ। ਇਹਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਜਦੋਂ ਰੱਖੜੀ ਆਉਂਦੀ ਹੈ ਤਾਂ ਯਾਦ ਆਉਂਦਾ ਕਿ ਹਾਂ, ਇੱਕ ਮੇਰਾ ਕੋਈ ਭਰਾ ਹੈਗਾ, ਕੋਈ ਮੇਰੇ ਲਈ ਹੈਗਾ, ਮੇਰੇ ਪਿੱਛੇ ਖੜਾ ਹੈ।
ਬੈਕਬੋਨ।
ਬੈਕਬੋਨ ਹੈਗੀ ਮੇਰੀ ਜਿਹੜੀ, ਮੇਰਾ ਵੱਡਾ ਭਰਾ ਤਾਂ ਬਿਲਕੁਲ ਮੇਰੀ ਬੈਕਬੋਨ ਹੀ ਹੈ। ਕੋਈ ਵੀ ਪ੍ਰੋਬਲਮ ਆਉਂਦੀ ਤਾਂ ਭਈਆ ਭਈਆ, ਬਸ ਭਈਆ ਹੀ ਆਵਾਜ਼ ਲਗਾਉਂਦੀ ਹਾਂ। ਇੱਕ ਆਵਾਜ਼ ਲਗਾਉਂਦੀ ਹਾਂ ਤਾਂ ਮੇਰੇ ਕੋਲ ਉਹ ਹਾਜ਼ਰ ਹੁੰਦੇ ਆ ਮੇਰੀ ਹੈਲਪ ਲਈ ਹਮੇਸ਼ਾ ਹੀ।
ਤੁਸੀਂ ਇਕੱਲੇ ਆਏ ਹੋ ਇੱਥੇ ਸ਼ਾਪਿੰਗ?
ਜੀ, ਭਈਆ ਲਈ, ਉਹਨਾਂ ਦੇ ਬੱਚਿਆਂ ਲਈ, ਸਾਰੇ ਲਈ ਰੱਖੜੀ ਲੈਣ ਆਈ ਹਾਂ।
ਸੋ ਤੁਸੀਂ ਹਰ ਸਾਲ ਇੱਥੇ ਹੀ ਕਰਦੇ ਹੋ ਸ਼ਾਪਿੰਗ?
ਹਾਂਜੀ, ਬਿਲਕੁਲ। ਇੱਥੇ ਵੈਰਾਈਟੀ ਬਹੁਤ ਜ਼ਿਆਦਾ ਹੈ, ਇੱਥੇ ਹਰ ਚੀਜ਼ ਬਹੁਤ ਅਵੇਲੇਬਲ ਹੈ, ਵੈਰਾਈਟੀ ਹੈ ਹਰ ਚੀਜ਼, ਨਵੀਂ ਵੈਰਾਈਟੀ ਆਉਂਦੀ ਹੈ, ਚੀਜ਼ਾਂ ਬਹੁਤ ਵੱਖਰੀਆਂ ਵੱਖਰੀਆਂ ਦੇਖਣ ਨੂੰ ਮਿਲਦੀਆਂ, ਤੇ ਮੈਂ ਇੱਥੇ ਹੀ ਆ ਕੇ ਸਾਰੀ ਸ਼ਾਪਿੰਗ ਕਰਦੀ।
ਇੱਥੇ ਲੋਕੀ ਹੁਣ ਥੋੜੇ ਘੱਟ ਗਏ ਨੇ ਖਰੀਦਦਾਰੀ ਕਰਨ ਲੈ ਕੇ, ਰੌਣਕਾਂ ਜਿਹੜੀਆਂ ਘੱਟ ਨੇ ਹੁਣ, ਉਹਦਾ ਕਾਰਨ ਕੀ ਹੈ?
ਉਹਦਾ ਕਾਰਨ ਪਹਿਲੇ ਤਾਂ ਇਹ ਹੈ ਕਿ ਡਿਜੀਟਲ ਹੋ ਗਿਆ ਸਾਰਾ ਕੁਝ, ਆਨਲਾਈਨ ਚੀਜ਼ਾਂ ਅਵੇਲੇਬਲ ਹੈ। ਅਸੀਂ ਫਿਰ ਕੋਸ਼ਿਸ਼ ਕਰਦੇ ਕਿ ਮਾਰਕੀਟ 'ਚ ਇੰਨੀ ਗਰਮੀ, ਹੁਣ ਮੈਂ ਗਰਮੀ 'ਚ ਖੜੀ ਹੋਈ ਹਾਂ, ਪਰ ਮੈਂ ਵੈਰਾਈਟੀ ਦੇਖ ਕੇ ਲੈਣਾ ਚਾਹੁੰਦੀ ਹਾਂ। ਆਨਲਾਈਨ ਲੋਕੀ ਲੈ ਲੈਂਦੇ ਆ ਕਿ ਘਰੇ ਬੈਠੇ ਏਸੀ 'ਚ ਬੈਠੇ ਉਹਨਾਂ ਨੇ ਆਰਡਰ ਕੀਤਾ ਤੇ ਆ ਗਈ ਚੀਜ਼, ਪਰ ਉੱਥੇ ਉਨੀ ਵੈਰਾਈਟੀ ਨਹੀਂ ਹੁੰਦੀ। ਜਿਹੜਾ ਦਿਲ ਤੋਂ ਅਸੀਂ ਦੇਖ ਦੇਖ ਕੇ ਚੀਜ਼ਾਂ ਲੈਂਦੇ ਨੇ, ਉਹਦਾ ਮਜ਼ਾ ਹੀ ਕੁਝ ਹੋਰ ਹੁੰਦਾ ਹੈ। ਪਰ ਰਸ਼ ਇਸੇ ਕਰਕੇ ਘੱਟ ਹੈ ਕਿ ਲੋਕੀ ਆਨਲਾਈਨ ਚੀਜ਼ਾਂ ਨੂੰ ਜ਼ਿਆਦਾ ਪ੍ਰੈਫਰੈਂਸ ਦੇਣ ਲੱਗ ਪਏ ਹੈ।
ਸੋ ਰੱਖੜੀ ਦਾ ਤਿਉਹਾਰ ਹੈ, ਇਸ ਦੇ ਚਲਦੇ ਅਸੀਂ ਦੇਖ ਰਹੇ ਹਾਂ, ਤੁਹਾਨੂੰ ਰੌਣਕਾਂ ਦਿਖਾ ਰਹੇ ਹਾਂ ਬਾਜ਼ਾਰ ਦੇ ਵਿੱਚ। ਪਹਿਲਾਂ ਨਾਲੋਂ ਥੋੜੀਆਂ ਰੌਣਕਾਂ ਘਟੀਆਂ ਨੇ, ਲੇਕਿਨ ਫਿਰ ਵੀ ਅਸੀਂ ਗੱਲਬਾਤ ਕੀਤੀ ਆ, ਭੈਣਾਂ ਦੇ ਨਾਲ ਗੱਲਬਾਤ ਕੀਤੀ ਹੈ, ਆਪਣੇ ਭਰਾਵਾਂ ਦੇ ਲਈ ਖਰੀਦਦਾਰੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸੋ ਕਿਹਾ ਜਾ ਸਕਦਾ ਹੈ ਕਿ ਭਰਾ ਜਿਹੜਾ ਅਸੀਂ ਕਹਿ ਦਿੰਦੇ ਨੇ ਕਿ ਪੇਕੇ ਜਿਹੜੇ ਨੇ ਮਾਵਾਂ ਨਾਲ ਹੁੰਦੇ ਨੇ, ਲੇਕਿਨ ਨਹੀਂ, ਪੇਕੇ ਜਿਹੜੇ ਨੇ ਭਰਾਵਾਂ ਨਾਲ ਵੀ ਹੁੰਦੇ ਨੇ। ਸੋ ਇਹ ਕੱਚੇ ਧਾਗੇ ਤੋਂ ਲੈ ਕੇ ਪੱਕੇ ਰਿਸ਼ਤਿਆਂ ਤੱਕ ਜਿਹੜਾ ਤਿਉਹਾਰ ਹੈ, ਇਸ ਨੂੰ ਰੱਖੜੀ ਕਿਹਾ ਜਾਂਦਾ ਹੈ। ਸੋ ਅਸੀਂ ਬਹੁਤ ਸਾਰੀ ਗੱਲਬਾਤ ਕੀਤੀ ਹੈ ਲੋਕਾਂ ਦੇ ਨਾਲ ਤੇ ਖਰੀਦਦਾਰੀ ਚੱਲ ਰਹੀ ਹੈ, ਬਹੁਤ ਖੁਸ਼ੀ ਹੋ ਰਹੀ ਹੈ। ਭਰਾਵਾਂ ਦੇ ਲਈ ਜਿਹੜਾ ਪਿਆਰ ਜਿਹੜਾ ਹੈ ਉਹ ਜਗ ਜ਼ਾਹਿਰ ਕੀਤਾ ਜਾ ਰਿਹਾ ਹੈ, ਉਹ ਦੇਖਣ ਨੂੰ ਮਿਲ ਰਿਹਾ ਹੈ ਕਿੰਨਾ ਪਿਆਰ ਹੈ ਭਰਾਵਾਂ ਦੇ ਲਈ ਭੈਣਾਂ ਦਾ ਆਪਸ ਦੇ ਵਿੱਚ, ਤੇ ਭਰਾ ਜਿਹੜੇ ਨੇ ਉਹ ਭੈਣਾਂ ਦੀ ਸਟਰੈਂਥ ਹੁੰਦੇ ਨੇ। ਸੋ ਅਸੀਂ ਇਸ ਰੱਖੜੀ ਦੇ ਤਿਉਹਾਰ ਤੇ ਇੱਥੇ ਕਵਰੇਜ ਕੀਤੀ ਹੈ। ਹੋਪ ਕਰਾਂਗੇ ਤੁਹਾਨੂੰ ਇਹ ਪ੍ਰੋਗਰਾਮ ਸਾਡਾ ਪਸੰਦ ਆਵੇ। ਇਸੇ ਤਰ੍ਹਾਂ ਦੇ ਹੋਰ ਪ੍ਰੋਗਰਾਮਸ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।